ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਜੌਨ ਸਿਆਲਾ, ਕਿਉਂਕਿ ਉਸ ਦਾ ਨਾਮ ਇੱਕ ਹੋਰ ਵੀ, ਇਸ ਪਿੰਡ ਦਾ ਨਾਮ ਨਾਲ ਨਾਲ ਦੂਸਰਾ ਪਿੰਡ ਦਾ ਨਾਮ ਹੈ ਇਸ ਦਾ ਜੀਵਨ ਸਿੰਘ ਵਾਲਾ। ਇਹ ਪਿੰਡ ਰਹਿ ਗਿਆ ਆਪਣਾ ਬਠਿੰਡਾ ਜ਼ਿਲ੍ਹਾ ਅਤੇ ਤਹਿਸੀਲ ਆਪਣਾ ਤਲਵੰਡੀ ਸਾਬੋ। ਅਤੇ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਪਿੰਡ ਦੇ ਵਿੱਚ ਜਿਵੇਂ ਕਿ ਬਹੁਤ ਖਾਸੀਅਤ ਚੀਜ਼ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਬਣੀ ਹੋਈ ਇੱਕ ਹਵੇਲੀ ਆ। ਉਹ ਹਵੇਲੀ ਦੇ ਬਾਰੇ ਤੁਹਾਨੂੰ ਅੱਜ ਚਾਨਣਾ ਪਾਉਣ ਲੱਗਿਆ। ਉਸ ਹਵੇਲੀ ਬਾਰੇ ਤੁਹਾਨੂੰ ਹਰ ਇੱਕ ਆਪਾਂ ਗੱਲਬਾਤ ਦੱਸਾਂਗੇ ਅਤੇ ਆਪਾਂ ਤੁਹਾਨੂੰ ਸਾਰੀ ਜਿੰਨੀ ਵੀ ਹਵੇਲੀ ਬਣੀ ਆ ਵਿੱਚੋਂ ਵੀ ਦਿਖਾਵਾਂਗੇ, ਕਿਉਂਕਿ ਬਹੁਤ ਪੁਰਾਣੇ ਸਮੇਂ ਦੀ ਆ। ਕੋਈ ਕੋਈ ਹਵੇਲੀ ਆ ਜਿਹੜੀ ਉਹੀ ਸਹੀ ਢੰਗ ਨਾਲ ਰਹਿ ਗਈ, ਕਿਉਂਕਿ ਜਿਹੜੀ ਹਵੇਲੀ ਦੀ ਕੋਈ ਸੰਭਾਲ ਆ, ਕੋਈ ਪੁਰਾਣਾ ਕਲਚਰ ਆ, ਕਿਸੇ ਪਿੰਡ ਦੇ ਵਿੱਚ ਹੀ ਮਿਲਦਾ ਟਾਵੇਂ 'ਚੋਂ ਨਹੀਂ, ਕਿਉਂਕਿ ਅੱਜ ਕੱਲ੍ਹ ਬਹੁਤ ਮੁਸ਼ਕਲ ਨਾਲ ਮਿਲਦਾ। ਅਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਕਿ ਬਾਹਰੋਂ ਆਪਾਂ ਕੈਮਰੇ ਵਾਲੇ ਮੁੰਡੇ ਨੂੰ ਕਹਿੰਦੇ ਹਾਂ, ਬਈ ਇੱਧਰੋਂ ਕੈਮਰਾ ਮਾਰ ਕੇ ਨਾ ਸਾਰੀ ਹਵੇਲੀ ਦਿਖਾ ਦੇ, ਜਿਵੇਂ ਕਿ ਆਹ ਸਾਹਮਣੇ ਬਣੀ ਹੋਈ ਆ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਇਸ ਹਵੇਲੀ ਦੇ ਵਿੱਚ ਇਸ ਹਵੇਲੀ ਦੇ ਵਿੱਚ ਜਿਵੇਂ ਕਿ ਪਿੱਛੇ ਜਿਹੇ ਇੱਕ ਫਿਲਮ ਆਈ ਸੀ ਨਿਸ਼ਾਨਾ, ਜਿਵੇਂ ਕੁਲਵਿੰਦਰ ਬਿੱਲੇ ਦੀ ਫਿਲਮ ਬਣੀ ਹੋਈ ਆ, ਉਹ ਫਿਲਮ ਇਸੇ ਹਵੇਲੀ ਦੇ ਵਿੱਚ ਬਣੀ ਹੋਈ ਆ। ਕਿਉਂਕਿ ਤੁਹਾਨੂੰ ਸਾਰਾ ਇਸ ਦੇ ਵਿੱਚੋਂ ਅੰਦਰਲੀ ਸਾਈਡੋਂ ਸਾਰੀ ਇੱਕ ਚੀਜ਼ ਹਰ ਇੱਕ ਦਿਖਾਈ ਜਾਣੀ ਆ, ਕਿਉਂਕਿ ਜਿੰਨੇ ਵੀ ਕੋਈ ਜਿਵੇਂ ਉੱਪਰ ਕੋਈ ਪੁਰਾਣੀਆਂ ਚੀਜ਼ਾਂ ਨੇ, ਸਾਰੀਆਂ ਜਿੰਨੀਆਂ ਵੀ ਬਣੀਆਂ ਹੋਈਆਂ ਨੇ, ਹਰ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ। ਕਿਉਂਕਿ ਜਿਵੇਂ ਕਿ ਇੱਧਰੋਂ ਆਪਣਾ ਇੱਕ ਗੇਟ ਨਿਕਲਦਾ ਹੈਗਾ ਸਾਈਡ ਦੀ, ਉੱਧਰ ਦੀ ਹੋ ਕੇ ਆਪਾਂ ਤੁਹਾਨੂੰ ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ। ਕਿਉਂਕਿ ਜਿਵੇਂ ਕਿ ਇੱਥੇ ਕੋਈ ਰਿਹਾਇਸ਼ ਹੈ ਨਹੀਂ, ਕਿਉਂਕਿ ਪੁਰਾਣੇ ਸਮੇਂ ਦੀ ਆ, ਅਤੇ ਉਹ ਉਸ ਕਾਰਨ ਕਿਉਂਕਿ ਇੱਥੇ ਬਹੁਤ ਜ਼ਿਆਦਾ ਜਿਵੇਂ ਤੁਹਾਨੂੰ ਦਿਸਦਾ ਹੋਣਾ ਵੀ ਖੱਬਲ ਵਗੈਰਾ ਹੋਇਆ। ਜਿਸ ਬੰਦੇ ਕੋਲ ਇਹ ਚਾਬੀ ਹੈ ਇਸ ਦੀ, ਉਹ ਵਿਚਾਰਾ ਸੰਭਾਲ ਕਰਦਾ ਇਸ ਦੀ। ਅਤੇ ਜਿਵੇਂ ਕਿ ਹੁਣ ਬਾਰਿਸ਼ਾਂ ਪੈਣ ਕਰਕੇ ਬਹੁਤ ਜ਼ਿਆਦਾ ਇੱਥੇ ਜਿਵੇਂ ਖੱਬਲ ਵਗੈਰਾ ਹੋ ਗਿਆ ਸੀਗਾ, ਉਹਨਾਂ ਨੇ ਆਪਣਾ ਇੱਕ ਬੰਦਾ ਲਗਾ ਕੇ ਇਸ ਦੀ ਸਫਾਈ ਵਗੈਰਾ ਵੀ ਕਰਾਈ ਜਾਂਦੀ ਹੈ। ਕਿਉਂਕਿ ਉਸ ਸਾਬਕਾ ਸਰਪੰਚ ਨੇ, ਉਸ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਨੂੰ ਪਰਮਿਸ਼ਨ ਦਿੱਤੀ ਹਵੇਲੀ ਦੀ ਸਾਰੀ ਕਲੀਅਰ ਆਪਾਂ ਨੂੰ ਵੀਡੀਓ ਬਣਾਉਣ ਵਾਸਤੇ। ਅਤੇ ਉਹਨਾਂ ਦਾ ਨਾਮ ਆ ਹੈਪੀ ਸਰਪੰਚ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਆਜੋ ਜੀ, ਆਪਾਂ ਅੰਦਰੋਂ ਦਿਖਾਉਂਦੇ ਹਾਂ, ਕਿਉਂਕਿ ਆਪਾਂ ਐਂਟਰ ਹੋ ਚੁੱਕੇ ਹਾਂ। ਅਤੇ ਜਿਵੇਂ ਕਿ ਤੁਹਾਨੂੰ ਦਿਖਾਉਂਦੇ ਹਾਂ ਇਸ ਤਰ੍ਹਾਂ, ਜਿਵੇਂ ਉੱਪਰ ਤੁਹਾਨੂੰ ਪਤਾ ਲੱਗਦਾ ਹੋਣਾ ਵੀ ਉੱਪਰ ਮਸਾਲਾ ਕਿਉਂਕਿ ਲੈਣ ਲੱਗ ਰਿਹਾ ਹੈਗਾ। ਅਤੇ ਬਹੁਤ ਪੁਰਾਣੀ ਬਿਲਡਿੰਗ ਹੋਣ ਕਰਕੇ ਟਾਈਮ ਦੇ ਹਿਸਾਬ ਦੇ ਨਾਲ ਜਿਵੇਂ ਕਿ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਅਤੇ ਉਹ ਤੁਹਾਨੂੰ ਦਿਖਾਉਣੇ ਆ। ਜਿਵੇਂ ਕਿ ਆਹ ਦੇਖੋ, ਪਹਿਲਾਂ ਪੁਰਾਣੇ ਸਮੇਂ ਦੇ ਸੰਦੂਕ ਆਹ ਪਏ ਨੇ ਸੰਦੂਕ, ਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆ, ਇਹਦੇ ਵਿੱਚ ਇੱਕ ਚੀਜ਼ ਨਿਗਾਹ 'ਚ ਵਿੱਚ ਪਈ ਆ, ਜਿਵੇਂ ਪੁਰਾਣੇ ਸਮੇਂ ਦੇ ਆਹ ਟੈਲੀਫੋਨ ਵਗੈਰਾ ਉਵੇਂ ਇੱਦਾਂ ਦੇ ਇੱਥੇ ਹੀ ਪਏ ਨੇ, ਕਿਉਂਕਿ ਇਸ ਹਵੇਲੀ ਦੇ ਵਿੱਚ ਕੁਲਵਿੰਦਰ ਬਿੱਲਾ ਦੀ ਫਿਲਮ ਬਣੀ ਗਈ ਆ ਨਿਸ਼ਾਨਾ, ਕਿਉਂਕਿ ਉਹਨਾਂ ਨੇ ਇੱਥੇ ਹੀ ਮੈਨੂੰ ਲੱਗਦਾ ਕਹਿੰਦੇ ਆ ਕਿ ਜਿਵੇਂ ਕਿ ਡੇਢ ਮਹੀਨਾ ਦੋ ਮਹੀਨੇ ਇੱਥੇ ਹੀ ਉਹਨਾਂ ਦੀ ਸ਼ੂਟਿੰਗ ਚੱਲੀ ਸੀ ਇਸੇ ਇਸੇ ਹਵੇਲੀ ਦੇ ਵਿੱਚ, ਅਤੇ ਉਹਨਾਂ ਦੀ ਫਿਲਮ ਬਣਾਈ ਗਈ ਆ। ਅਤੇ ਤੁਹਾਨੂੰ ਦਿਖਾਉਂਦੇ ਆ ਇੱਧਰੋਂ ਵੀ ਪੁਰਾਣੇ ਸਮੇਂ ਦੀਆਂ ਜਿਵੇਂ ਕੋਈ ਤਸਵੀਰਾਂ ਜਾਂ ਕੋਈ ਚੀਜ਼ਾਂ ਪਈਆਂ ਨੇ, ਹਰ ਇੱਕ ਤੁਹਾਨੂੰ ਦਿਖਾਉਣ ਲੱਗਿਆ। ਜਿਵੇਂ ਕਿ ਆਹ ਦੇਖੋ ਇੱਧਰ ਪੁਰਾਣੇ ਸਮੇਂ ਦਾ ਜਿਵੇਂ ਕਿ ਮੰਜਾ ਪਿਆ ਗਾ। ਦੇਖੋ ਐਡੇ ਐਡੇ ਮੰਜੇ ਹੁਣ ਦੇ ਸਮੇਂ ਦੇ ਵਿੱਚ ਨਹੀਂ ਰਹੇ, ਕਿਉਂਕਿ ਇਹ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਸੀਗੇ। ਅਤੇ ਇੱਕ ਹੋਰ ਚੀਜ਼ ਆ ਇਹਦੇ ਵਿੱਚ ਤੁਹਾਨੂੰ ਦਿਖਾਉਣ ਲੱਗਿਆ, ਆਹ ਦੇਖੋ ਜਿਵੇਂ ਕਿ ਇਸ ਹਵੇਲੀ ਦੇ ਵਿੱਚ ਕਿੱਲੇ ਜਿਹੜੇ ਆਪਣੇ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਟੰਗੇ ਜਾਂ ਲੱਗਦੇ ਸੀਗੇ, ਕਿਉਂਕਿ ਜਿਵੇਂ ਕਿ ਆਪਾਂ ਕੱਪੜਾ ਲੀੜਾ ਟੰਗਣ ਲਈ। ਅਤੇ ਹੁਣ ਅੱਜ ਕੱਲ੍ਹ ਫੈਂਸੀ ਚੀਜ਼ਾਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਨਹੀਂ ਮਿਲਦੀਆਂ। ਜਿਵੇਂ ਕਿ ਆਹ ਦੇਖੋ ਪੁਰਾਣਾ ਸੰਦੂਕ ਆ, ਜੇ ਆਪਾਂ ਇਹਨੂੰ ਚੱਕਣਾ ਹੋਵੇ, ਖੋਲ੍ਹਣਾ ਹੋਵੇ, ਆਮ ਬੰਦੇ ਤੋਂ ਤਾਂ ਇਹ ਖੁੱਲ੍ਹਦਾ ਵੀ ਨਹੀਂ ਹੈਗਾ, ਇੰਨਾ ਨਿੱਗਰ ਹੈਗਾ। ਆਹ ਦੇਖੋ ਬਹੁਤ ਜ਼ਿਆਦਾ ਇਸ ਦੇ ਉੱਪਰ ਕੁੰਡਾ ਅਲੱਗ ਲੱਗਿਆ ਹੋਇਆ ਵਜ਼ਨਦਾਰ, ਉਸ ਦੇ ਉੱਪਰ ਆ ਖੋਲ੍ਹਣ ਲਈ ਸਾਰਾ ਸਿਸਟਮ ਬਣਿਆ ਹੋਇਆ। ਅਤੇ ਆਮ ਬੰਦਾ ਤਾਂ ਇਹਨੂੰ ਹਰ ਇੱਕ ਖੋਲ੍ਹ ਨਹੀਂ ਸਕਦਾ, ਕਿਉਂਕਿ ਇੰਨਾ ਵਜ਼ਨ ਹੋ ਜਾਂਦਾ ਇਸ ਦੇ ਵਿੱਚ। ਜਿਵੇਂ ਆਹ ਪੁਰਾਣੇ ਸਮੇਂ ਦੀਆਂ ਕੁਰਸੀਆਂ ਵਗੈਰਾ ਸੀਗੀਆਂ, ਸਮਾਂ ਪੈ ਕੇ ਟੁੱਟ ਚੁੱਕੀਆਂ ਨੇ। ਇੱਕ ਜਿਵੇਂ ਕਿ ਤੁਹਾਡੇ ਸਾਹਮਣੇ ਇੱਧਰ ਆਹ ਸੰਦੂਕ ਪਿਆ ਗਾ, ਥੋੜ੍ਹਾ ਜਿਹਾ ਵੀ ਪਿੱਛੇ ਹੋ ਕੇ ਮਾੜਾ ਜਿਹਾ ਵੀਡੀਓ ਬਣਾਈ, ਸਾਰੀ ਚੀਜ਼ ਕਵਰ ਕਰੀ, ਅਤੇ ਕਿਉਂਕਿ ਵੀ ਹਰ ਇੱਕ ਬੰਦੇ ਦੇ ਸਾਹਮਣੇ ਇਹ ਚੀਜ਼ ਆਵੇ ਕਿ ਵੀ ਪੁਰਾਣੇ ਚੀਜ਼ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਿਵੇਂ ਸੰਭਾਲ ਰੱਖਣੀ ਉਹਨਾਂ ਦੀ। ਜਿਵੇਂ ਜੇ ਕਿਸੇ ਕੋਲ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ, ਹਰ ਇੱਕ ਬੰਦੇ ਦਾ ਫਰਜ਼ ਬਣਦਾ ਵੀ ਉਹਨਾਂ ਨੂੰ ਸੰਭਾਲ ਕੇ ਰੱਖੋ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਰੋਜ਼-ਰੋਜ਼ ਨਾ ਤਿਆਰ ਹੁੰਦੀਆਂ ਨੇ, ਨਾ ਹੀ ਮਿਲਦੀਆਂ ਨੇ, ਅਤੇ ਮਸਾਂ ਹੀ ਮਿਲਦੀਆਂ ਨੇ। ਅਤੇ ਟਾਰਚ ਲਾ ਲਾ ਬਈ ਇਹਦੇ। ਅਤੇ ਅੰਦਰ ਬਈ ਜਿਵੇਂ ਕਿ ਆਪਾਂ ਆਵਾਂਗੇ ਸਾਰੇ, ਕਿਉਂਕਿ ਹਨੇਰਾ ਪਊਗਾ ਉੱਧਰੋਂ, ਉਸ ਕਰਕੇ ਆਪਾਂ ਟੋਰਚ ਲਾ ਕੇ ਦਿਖਾਵਾਂਗੇ, ਕਿਉਂ ਹਵੇਲੀ ਦੇ ਵਿੱਚ ਹਨੇਰਾ ਪੈਂਦਾ ਹੈਗਾ। ਜਿਵੇਂ ਆਹ ਦੇਖੋ ਸਾਰੇ ਚਾਰ ਚੁਫੇਰੇ ਪੁਰਾਣੇ ਡਿਜ਼ਾਇਨ ਦੇ ਕਿੱਲੇ ਲੱਗੇ ਹੋਏ ਨੇ ਜਿਹੜੇ ਆਹ ਸੀਗੇ, ਜਿਵੇਂ ਤੁਹਾਨੂੰ ਆਹ ਦਿਖਾ ਦਿੰਦੇ ਹਾਂ। ਅਤੇ ਇਹਨਾਂ ਦੇ ਉੱਪਰ ਜਿਵੇਂ ਕੱਪੜੇ ਟੰਗੇ ਜਾਂਦੇ ਸੀ, ਕੋਈ ਵੀ ਸਮਾਨ ਚੀਜ਼ ਕੋਈ ਟੰਗਣ ਵਾਲੀ ਸੀ ਇਹਨਾਂ ਦੇ ਉੱਤੇ ਟੰਗੀ ਜਾਂਦੀ ਸੀ। ਅਤੇ ਜਿਵੇਂ ਕਿ ਪੁਰਾਣੇ ਡਿਜ਼ਾਇਨ ਦੀਆਂ ਸੁੱਚਾਂ, ਉਰਾਂ ਨੇੜੇ ਹੋ ਕੇ ਬਈ ਇੱਧਰ ਦਿਖਾਈ। ਜਿਵੇਂ ਕਿ ਆਹ ਦੇਖੋ ਤੁਹਾਡੇ ਸਾਹਮਣੇ ਆ, ਇਹ ਪੁਰਾਣੇ ਸਮੇਂ ਦੀਆਂ ਸੁੱਚਾਂ ਦੇਖੋ, ਜਿਵੇਂ ਐਮ ਸੀ ਆ ਉਸੇ ਤਰ੍ਹਾਂ ਹੀ ਹੁੰਦੀ ਸੀ। ਅਤੇ ਆਪਣੇ ਹੁਣ ਰੂਮ ਦੇ ਵਿੱਚ ਤੁਸੀਂ ਐਂ ਲਾ ਲਓ ਵੀ ਕਿੰਨੇ ਕਿੰਨੇ ਬੋਰਡ ਹੋ ਜਾਂਦੇ ਆ ਫੈਂਸੀ, ਕਿੰਨੀਆਂ ਕਿੰਨੀਆਂ ਸਵਿੱਚਾਂ ਹੋ ਜਾਂਦੀਆਂ ਨੇ। ਅੱਗੇ ਇੱਕ ਸਵਿੱਚ ਨਾਲ ਹੀ ਦੇਖੋ ਜਿਵੇਂ ਕਿ ਆਹ ਦੇਖੋ ਆਹ ਤੁਹਾਡੇ ਸਾਹਮਣੇ ਆ, ਇੱਥੇ ਇਹਨਾਂ ਦੇ ਵੀ ਇਹੀ ਹੈਗਾ, ਕਿਉਂਕਿ ਪੁਰਾਣੇ ਸ ਟਾਈਮ ਦੇ ਹੋਣ ਕਰਕੇ, ਟਾਈਮ ਪੈਣ ਕਰਕੇ ਇਹ ਸਾਰੀ ਚੀਜ਼ ਪੱਟੀ ਗਈ ਆ, ਉਖੜੀ ਗਈ ਆ, ਕਿਉਂਕਿ ਜਿਵੇਂ ਕਿ ਜੰਗਾਲ ਲੱਗ ਗਈ, ਕੋਈ ਕਿੱਲ ਵਗੈਰਾ ਉਹ ਵਿੱਚੋਂ ਨਿਕਲ ਗਏ ਨੇ। ਆਹ ਦੇਖੋ ਪੁਰਾਣੇ ਦਰਵਾਜ਼ੇ ਆ ਜਿਵੇਂ ਸਾਰੇ, ਕਿਉਂਕਿ ਥੋੜ੍ਹਾ ਬਹੁਤ ਟੁੱਟ ਭੱਜ ਹੋ ਰਹੀ ਆ। ਅਤੇ ਆਹ ਦੇਖੋ ਸਾਰੇ ਜਿਵੇਂ ਆਹ ਤੁਹਾਡੇ ਸਾਹਮਣੇ ਆ, ਅੱਗੇ ਇਸ ਤਰ੍ਹਾਂ ਰੱਖਣੇ ਬਣਾਏ ਜਾਂਦੇ ਸੀ। ਹੁਣ ਆਪਣੇ ਕਿਉਂਕਿ ਰੂਮਾਂ ਦੇ ਵਿੱਚ ਇੱਦਾਂ ਦੇ ਕੋਈ ਰੱਖਣੇ ਕੋਈ ਨਹੀਂ ਮਿਲਦੇ, ਕਿਉਂਕਿ ਹਰ ਇੱਕ ਕਮਰੇ ਦੇ ਵਿੱਚ, ਰੂਮ ਦੇ ਵਿੱਚ ਦੇਖ ਰਹੇ ਹਾਂ ਵੀ ਇੱਕ ਸੁੱਚ ਹੀ ਹੁੰਦੀ ਹੈ। ਆਹ ਦੇਖੋ, ਇੱਥੇ ਵੀ ਇੱਕ ਲੱਗੀ ਹੋਈ ਆ ਸਾਰੇ ਰੂਮ ਦੇ ਵਿੱਚ। ਅਤੇ ਉੱਪਰ ਆਪਣਾ ਉਹ ਦੇਖੋ ਪਲੱਗ ਦਿੱਤਾ ਹੋਇਆ ਹੈਗਾ ਪੁਰਾ ਪੁਰਾਣੇ ਡਿਜ਼ਾਇਨ ਦਾ, ਪੁਰਾਣੇ ਡਿਜ਼ਾਇਨ ਦੀ ਫਿਟਿੰਗ ਤੁਹਾਡੇ ਸਾਹਮਣੇ ਆ। ਆਜੋ ਤੁਹਾਨੂੰ ਹੋਰ ਦਿਖਾਉਂਦੇ ਅੱਗੇ। ਬਹੁਤ ਲੰਬੀ ਵੀਡੀਓ ਬਣਨੀ ਹੈ, ਸਾਰੀ ਗੌਰ ਨਾਲ ਦੇਖਣੀ ਹੈ ਜਿਹਨੇ ਪੁਰਾਣੀਆਂ ਚੀਜ਼ਾਂ ਦੇਖਣੀਆਂ। ਜਿਵੇਂ ਕਿ ਲੋਕ ਪਹਿਲਾਂ ਕਿਸ ਤਰ੍ਹਾਂ ਲੋਕ ਲੱਗਦੇ ਸੀਗੇ। ਆਹ ਦੇਖੋ, ਜਿਵੇਂ ਪਹਿਲਾਂ ਇੱਥੇ ਲੋਕ ਲੱਗਦੇ ਸੀ ਨੀਚੇ। ਆਹ ਤੁਹਾਡੇ ਸਾਹਮਣੇ ਆ ਕੁੰਡਾ ਕਬਜ਼ਾ ਜਿਵੇਂ ਵੀ ਲਾਇਆ ਹੋਇਆ, ਇਸ ਤਰ੍ਹਾਂ ਸੰਗਲ ਵਾਲੇ ਅੱਗੇ ਲੋਕ ਆਉਂਦੇ ਸੀਗੇ। ਅਤੇ ਆਹ ਦੇਖੋ, ਸਾਰੀ ਚੀਜ਼ ਇੱਦਾਂ ਦੀ ਬਣੀ ਹੋਈ ਆ, ਕਿਉਂਕਿ ਇਸ ਪਿੰਡ ਦੇ ਵਿੱਚ ਜਿਵੇਂ ਕਿ ਪੁਰਾਣੀ ਹਵੇਲੀ ਆ, ਅਤੇ ਇਸ ਹਵੇਲੀ ਦੇ ਵਿੱਚ ਹਰ ਇੱਕ ਬੰਦੇ ਦਾ ਦਿਲ ਕਰਦਾ ਵੀ ਅਸੀਂ ਦੇਖੀਏ ਵੀ ਇਸ ਚੀਜ਼ਾਂ ਪੁਰਾਣੀਆਂ ਨੂੰ, ਕਿਉਂਕਿ ਤੁਹਾਨੂੰ ਆਹ ਦੇਖੋ ਦਿਖਾਉਣ ਲੱਗਿਆ ਵੀ ਜਿਹਨੇ ਨਹੀਂ ਦੇਖੀ ਇਹ ਵੀਡੀਓ, ਜਿਹਨੇ ਇਸ ਹਵੇਲੀ ਦੇ ਵਿੱਚੋਂ ਕੁਛ ਨਹੀਂ ਦੇਖਿਆ, ਇਸ ਵੀਡੀਓ ਦੇ ਵਿੱਚ ਆਪਾਂ ਇਸ ਵੀਡੀਓ ਰਾਹੀਂ ਸਾਰਾ ਕੁਛ ਦੇਖ ਸਕਦੇ ਹਾਂ। ਪਰ ਪੁਰਾਣੇ ਡਿਜ਼ਾਇਨ ਦੇ ਮੰਜੇ ਆਹ ਦੇਖੋ, ਕਿਉਂਕਿ ਇੱਥੇ ਕੁਲਵਿੰਦਰ ਆਪਣਾ ਸਿੰਗਰ ਨੇ ਕੁਲਵਿੰਦਰ ਬਿੱਲਾ ਜੀ, ਉਹਨਾਂ ਨੇ ਫਿਲਮ ਕੱਢੀ ਸੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਵੀ ਉਹਨਾਂ ਨੇ ਜਿਹੜਾ ਨਵਾਂ ਜਿਹਾ ਨਵਾਰ ਭਰਿਆ ਹੋਇਆ ਮੰਜਾ, ਇਹ ਵੀ ਉਹਨਾਂ ਨੇ ਨਾ ਤਿਆਰ ਕੀਤੇ ਹੋਣ, ਕਿਉਂਕਿ ਫਿਲਮ ਬਣਾਉਣ ਦੇ ਲਈ ਉਹਨਾਂ ਨੇ ਤਿਆਰ ਕੀਤੇ ਹੋਣਗੇ। ਆਹ ਦੇਖੋ ਪੁਰਾਣੇ ਡਿਜ਼ਾਇਨ ਦੇ, ਹੁਣ ਤਾਂ ਸੋਫਿਆਂ ਵਾਲੇ ਆ ਗਏ, ਆਪਣੇ ਪੀੜ੍ਹਾ ਸੈੱਟ, ਅੱਗੇ ਇਸ ਤਰ੍ਹਾਂ ਹੁੰਦੇ ਸੀ। ਆਹ ਤਾਰਾਂ ਜਿਹੀਆਂ ਦੇ ਬੁਣਦੇ ਹੁੰਦੇ ਅੱਗੇ, ਇਹ ਪਲਾਸਟਿਕ ਜਿਹੀ ਦੀ ਤਾਰ ਜੀ ਆ। ਸਕੂਲਾਂ ਦੇ ਵਿੱਚ ਤੁਸੀਂ ਕੁਰਸੀਆਂ ਵੀ ਦੇਖੀਆਂ ਹੋਣੀਆਂ ਕਿਸੇ ਬੱਚਿਆਂ ਨੇ, ਜਿਹੜਿਆਂ ਨੇ ਦੇਖੀਆਂ ਨੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਜਿਹਨੇ ਨਹੀਂ ਦੇਖੀਆਂ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਅੱਜ ਕੱਲ੍ਹ ਦੇ ਨਵੇਂ ਬੱਚੇ ਨਹੀਂ ਉਹਨਾਂ ਨੇ ਦੇਖੀਆਂ, ਤਾਂ ਉਹ ਦੇਖ ਸਕਦੇ ਆ। ਹਰ ਇੱਕ ਚੀਜ਼ ਬਣਾਈ ਜਾਂਦੀ ਆ, ਕਿਉਂਕਿ ਆਹ ਦੇਖੋ, ਆਹ ਜਿਵੇਂ ਅੱਗੇ ਲੋਕ ਦਰਵਾਜ਼ਾ ਸਭ ਕੁਝ ਹੁੰਦਾ ਸੀਗਾ ਆਪਣਾ, ਉਸੇ ਤਰ੍ਹਾਂ ਹੀ ਹੈਗਾ, ਅਤੇ ਹਰ ਇੱਕ ਚੀਜ਼ ਉਵੇਂ ਜਿਵੇਂ ਇੱਥੇ ਪਈ ਆ, ਕਿਉਂਕਿ ਹੁਣ ਇੱਥੇ ਕੋਈ ਰਹਿੰਦਾ ਨਹੀਂ ਹੈਗਾ ਇਸ ਹਵੇਲੀ ਦੇ ਵਿੱਚ, ਕਿਸੇ ਦੀ ਰਿਹਾਇਸ਼ ਨਹੀਂ ਹੈਗੀ, ਤਾਂ ਕਰਕੇ ਇੱਦਾਂ ਦਾ ਸਾਰਾ ਸਿਸਟਮ ਪਿਆ ਗਾ ਇਹ। ਅਤੇ ਆਜੋ ਤੁਹਾਨੂੰ ਅੱਗੇ ਇੱਕ ਹੋਰ ਚੀਜ਼ ਦਿਖਾਉਣ ਲੱਗਿਆ, ਜਿਵੇਂ ਕਿ ਆਪਣਾ ਇੱਧਰ ਜੋਤਾ ਜੀ ਫਿਰਦੇ ਨੇ, ਅਤੇ ਇਹ ਵੀ ਦੇਖਣ ਨੂੰ ਤਰਸਦੇ ਸੀਗੇ, ਇਹ ਵੀ ਨਾਲ ਆਏ ਸਾਡੇ ਵੀ ਚਲੋ ਦੇਖ ਕੇ ਆਉਣਾ। ਆਹ ਦੇਖੋ, ਜਿਵੇਂ ਕਿ ਇੱਧਰੋਂ ਵੀ ਇਸ ਐਡਾ ਵੱਡਾ ਰੂਮ ਬਣਿਆ ਹੋਇਆ, ਘੱਟੋ ਘੱਟ ਇਹਦੀ ਛੱਤ ਦੀ ਉਚਾਈ ਹੋਣੀ ਪੰਦਰਾਂ ਫੁੱਟ, ਤੁਹਾਡੇ ਸਾਹਮਣੇ ਆ, ਘੱਟੋ ਘੱਟ ਇਹਦੀ ਪੰਦਰਾਂ ਫੁੱਟ ਉਚਾਈ ਹੋਣੀ। ਆਹ ਦੇਖੋ, ਇੱਥੇ ਵੀ ਬੋਰਡ ਇੱਦਾਂ ਦੀ ਆ। ਆਹ ਦੇਖੋ, ਆਹ ਬੋਰਡ ਬੂਰਡ ਸਭ ਕੁਛ ਇੱਦਾਂ ਦੀ ਪਿਆ ਗਾ। ਅਤੇ ਜਿਵੇਂ ਕਿ ਤੁਹਾਨੂੰ ਦਿਖਾਉਣੇ ਆ, ਇਹ ਮੈਨੂੰ ਲੱਗਦਾ ਸਦਰ ਥਾਣਾ ਮੋਗਾ, ਇਹ ਚੀਜ਼ ਪਈ ਆ ਜਿਹੜੀ ਇੱਥੇ ਰੱਖੀ। ਇਹ ਮੈਨੂੰ ਐਂ ਲੱਗਦਾ ਵੀ ਇੱਥੇ ਜਦੋਂ ਫਿਲਮ ਦੀ ਰਿਹਰਸਲ ਕੀਤੀ ਗਈ ਸੀ, ਉਦੋਂ ਇਹਨਾਂ ਨੇ ਕੋਈ ਸਿਸਟਮ ਲਾਇਆ ਹੋਣਾ, ਕਿਉਂਕਿ ਸਭ ਕੁਝ ਬਣਾਉਣਾ ਪੈਂਦਾ, ਉਸ ਦੇ ਵਿੱਚ ਦਿਖਾਉਣਾ ਪੈਂਦਾ, ਅਤੇ ਉਦੋਂ ਦੇ ਸਿਸਟਮ ਪਏ ਨੇ, ਤਾਂ ਹੁਣ ਦੇ ਨੇ, ਕਿਉਂਕਿ ਥੋੜ੍ਹਾ ਟਾਈਮ ਹੀ ਹੋਇਆ ਫਿਲਮ ਬਣੀ ਨੂੰ, ਅਤੇ ਨਿਸ਼ਾਨਾ ਫਿਲਮ ਬਣੀ ਸੀਗੀ। ਤੁਸੀਂ ਉਸ ਦੇ ਫਿਲਮ ਦੇ ਵਿੱਚ ਵੀ ਦੇਖ ਸਕਦੇ ਹੋ ਵੀ ਉਹਨਾਂ ਨੇ ਇਸੇ ਫੀ ਇਸੇ ਆਪਣੀ ਹਵੇਲੀ ਦੇ ਵਿੱਚ, ਆਹ ਦੇਖੋ, ਇਹ ਸਾਰਾ ਕੁਝ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਸੀ, ਮੈਨੂੰ ਇੱਦਾਂ ਲੱਗਦਾ। ਅਤੇ ਇਹ ਤਾਂ ਹੁਣ ਦਾ ਸਿਸਟਮ ਆ ਸਾਰਾ ਬਣਾਇਆ ਹੋਇਆ। ਅਤੇ ਜਿਵੇਂ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਆ ਇੱਧਰੋਂ, ਜਿਵੇਂ ਆਹ ਦਰਵਾਜ਼ਾ ਖੋਲ੍ਹ ਕੇ ਆ ਜਾ ਬਈ ਬੋਝ ਕੇ, ਹਨੇਰਾ ਬਹੁਤ ਆ ਇੱਥੇ, ਅਤੇ ਹਨੇਰੇ ਕਰਕੇ ਅੱਗੇ ਅਸੀਂ ਨੀਚੇ ਜਾ ਨਹੀਂ ਸਕਦੇ, ਕਿਉਂਕਿ ਨਹੀਂ ਤਾਂ ਕੱਪੜੇ ਵਗੈਰਾ ਖਰਾਬ ਹੋਣਗੇ, ਅਤੇ ਉਸ ਕਰਕੇ ਵੀ ਅਸੀਂ ਨੀਚੇ ਨਹੀਂ ਜਾਣਾ ਚਾਹੁੰਦੇ, ਕਿਉਂਕਿ ਜਾਲਾ ਵਗੈਰਾ ਬਹੁਤ ਲੱਗਿਆ ਹੋਊਗਾ ਇਹਦੇ ਵਿੱਚ। ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੀਆਂ ਸੁਰੰਗਾਂ ਬਣੀਆਂ ਹੁੰਦੀਆਂ ਸੀ, ਜਿਵੇਂ ਕਿ ਆਹ ਦੇਖੋ, ਤੁਹਾਨੂੰ ਦੀਂਦੀਆਂ ਹੋਣਗੀਆਂ ਇਹਦੇ ਵਿੱਚ ਵੀਡੀਓ 'ਚ ਸਾਹਮਣੇ ਤੁਹਾਡੇ ਨਜ਼ਰ। ਇੱਧਰੋਂ ਹੋਰ ਕੈਮਰਾ ਕਰਕੇ ਦਿਖਾ ਦੇ ਬਈ, ਇੱਧਰੋਂ ਅੰਦਰੋਂ ਨੀਚੇ ਨੂੰ। ਹਾਂਜੀ ਹਾਂਜੀ, ਬਸ ਅੱਗੇ ਨਾ ਜਾਈਂ। ਅਤੇ ਕਿਉਂਕਿ ਬਈ ਡੂੰਘਾ ਗਾ, ਪੁਰਾਣੇ ਸਮੇਂ ਦੀ ਚੀਜ਼ ਬਣੀ ਹੋਈ ਆ, ਕੋਈ ਜਾਨਵਰ ਵਗੈਰਾ ਵੀ ਬੈਠਾ ਹੋ ਸਕਦਾ, ਕਿਉਂਕਿ ਇੱਦਾਂ ਇਸ ਦੇ ਵਿੱਚ ਨਹੀਂ ਜਾ ਸਕਦੇ ਅਤੇ ਹਨੇਰਾ ਬਹੁਤ ਆ। ਜੇ ਕੋਈ ਲਾਈਟ ਦਾ ਪ੍ਰਬੰਧ ਹੋਵੇ ਤਾਂ ਜਾ ਸਕਦੇ ਹਾਂ। ਅਤੇ ਆਪਾਂ ਦੇਖੋ ਤੁਹਾਨੂੰ ਦਿਖਾਉਣੇ ਆ ਇੱਧਰਲੇ ਪਾਸੋਂ ਵੀ ਅੰਦਰੋਂ, ਜਿਵੇਂ ਕਿ ਸਾਰੇ ਦਰਵਾਜ਼ੇ ਬਣੇ ਹੋਏ ਨੇ, ਹਰ ਇੱਕ ਚੀਜ਼ ਆ। ਉੱਪਰਲੇ ਬਿਲਡਿੰਗ ਨੂੰ, ਜਿਵੇਂ ਇੱਥੋਂ ਉੱਪਰਲੇ ਪੋਰਚਨ ਨੂੰ ਪੌੜੀਆਂ ਜਾਂਦੀਆਂ ਨੇ, ਅਤੇ ਇੱਧਰੋਂ ਜਿਵੇਂ ਆਹ ਦੇਖੋ ਇੱਧਰਲੀ ਸਾਈਡ ਜਿਵੇਂ ਲੈਟਰਿੰਗ ਬਾਥਰੂਮ ਬਣਿਆ ਹੋਇਆ। ਤੁਹਾਨੂੰ ਇਹਦੇ ਵਿੱਚ ਵੀ ਇੱਕ ਬਹੁਤ ਜ਼ਰੂਰੀ ਕੰਮ ਦੱਸਦੇ ਹਾਂ, ਜ਼ਰੂਰੀ ਗੱਲਾਂ ਦੱਸਦੇ ਹਾਂ, ਜਿਵੇਂ ਕਿ ਪੁਰਾਣੇ ਸਮੇਂ ਦੀਆਂ। ਪੁਰਾਣੇ ਸਮੇਂ ਦੇ ਵਿੱਚ ਜਿਵੇਂ ਕਿ ਟਾਈਮ ਪਾਸ ਕੀਤਾ ਜਾਂਦਾ ਸੀ, ਅੱਗੇ ਵੀ ਲੋਕ ਰਹਿੰਦੇ ਸੀ, ਅਤੇ ਹੁਣ ਫੈਂਸੀ ਹੋ ਰਹੇ ਨੇ ਅਤੇ ਦਿਨੋਂ ਦਿਨ ਖਰਚੇ ਹੋ ਰਹੇ ਆ। ਆਹ ਦੇਖੋ, ਇੱਦਾਂ ਦੀਆਂ ਅੱਗੇ ਫਲੱਸ਼ ਟੈਂਕੀਆਂ ਹੁੰਦੀਆਂ ਸੀ। ਇਹ ਲੋਹੇ ਜੇ ਦੀ ਆ, ਦੇਗੀ ਜੀ ਦੀ, ਦੇਗੀ ਜੀ ਆ। ਐਡਾ ਵੱਡਾ ਬਕਸਾ ਹੈ, ਮੈਨੂੰ ਲੱਗਦਾ ਬਹੁਤ ਭਾਰ ਹੋਣਾ ਇਸ ਦੇ ਵਿੱਚ ਵੀ ਅਤੇ ਵਜਨ ਬਹੁਤ ਹੋਊਗਾ। ਅੱਗੇ ਲੋਹੇ ਦੀ ਫਿਟਿੰਗ ਹੁੰਦੀ ਸੀ। ਅੱਜ ਮੈਂ ਪੁਰਾਣੇ ਸਮੇਂ ਦੀਆਂ ਸੀਟਾਂ ਇੱਦਾਂ। ਆਹ ਜਿਹੜੀ ਪਾਈਪ ਹੁੰਦੀ ਸੀ, ਇਹ ਸਾਰੀ ਕੋਪਰ ਦੀ ਹੁੰਦੀ ਸੀ ਅੱਗੇ, ਕਿਉਂਕਿ ਇੱਦਾਂ ਦੀ ਉੱਦਾਂ ਪਈ ਆ ਜਿਹੋ ਜਿਹੀ ਹੈਗੀ ਸੀ, ਕੋਪਰ ਦੀ ਫਿਟਿੰਗ ਆ। ਜਿਹੜੀ ਇਹ ਪਾਈਪ ਆ ਕੋਪਰ ਦੀ ਹੁੰਦੀ ਆ, ਕਿਉਂਕਿ ਇਹ ਉੱਦਾਂ ਦੀ ਪਈ ਹੈਗੀ। ਜਿਵੇਂ ਕਿ ਸਾਨੂੰ ਪਤਾ ਆ ਆਪਣਾ ਪਲੰਬਰ ਦਾ ਕੰਮ ਆ, ਕੁਛ ਕੰਮਾਂ ਦੇ ਵਿੱਚੋਂ ਜਿਵੇਂ ਕੁਛ ਸਮਾਨ ਬਾਰੇ ਆਪਾਂ ਨੂੰ ਨੌਲੇਜ ਆ, ਉਨਾ ਕੁ ਆਪਾਂ ਦੱਸ ਦਿੰਦੇ ਹਾਂ। ਅਤੇ ਜਿਵੇਂ ਇਹ ਸੀਟਾਂ ਹੋ ਗਈਆਂ ਪੁਰਾਣੇ ਡਿ- ਡਿਜ਼ਾਇਨ ਦੀਆਂ ਸਾਰੀਆਂ, ਇੱਦਾਂ ਅੱਗੇ ਫਿਟਿੰਗ ਹੁੰਦੀ ਸੀ। ਅਤੇ ਆਹ ਐਂਗਲ ਵਾਲ ਨੇ ਜਿਵੇਂ ਸਾਰਾ ਕੁਛ। ਆਹ ਦੇਖੋ, ਹੁਣ ਵਾਲੇ ਕੱਪੜਿਆਂ ਵਾਲੇ ਹੈਂਗਰ ਦੇਖ ਲਓ, ਨਾਲੇ ਪਿਛਲੇ ਜ਼ਮਾਨੇ ਦੇ ਹੈਂਗਰ ਦੇਖ ਲਓ, ਇੱਦਾਂ ਦੇ ਹੁੰਦੇ ਸੀ ਅੱਗੇ ਹੈਂਗਰ। ਫੱਟੀ ਬਣਾ ਕੇ ਇੱਕ ਲੋਹੇ ਆਪਣੀ ਲੱਕੜ ਦੀ, ਉਸ ਦੇ ਵਿੱਚ ਦੋ ਐਂਗਲਾਂ ਲਾਈਆਂ ਜਾਂਦੀਆਂ ਸੀ, ਪੱਤੀਆਂ ਮੋੜ ਕੇ, ਕਿਉਂਕਿ ਕੋਈ ਵੀ ਕੱਪੜਾ ਨਾ ਫਸੇ। ਆਹ ਦੇਖੋ, ਉਸ ਉਸੇ ਤਰ੍ਹਾਂ ਹੀ ਗਲਾਈ ਦਿੱਤੀ ਹੋਈ ਆ ਸਾਰੀ, ਅਤੇ ਆਹ ਆਪਣੇ ਕਿੱਲਾਂ ਨਾਲ ਇੱਥੇ ਲਾਏ ਹੋਏ ਆ। ਆਹ ਦੇਖੋ, ਪਹਿਲਾਂ ਉੱਪਰ ਛੱਤ ਕਿੰਨੀ ਧਿਆਨ ਮਰਵਾਓ ਬਈ, ਬਾਲੇ ਕਿਉਂ ਪਏ ਨੇ, ਪਹਿਲਾਂ ਦੇ ਆ ਜੀ ਪੁਰਾਣੇ ਬਹੁਤ ਟਾਈਮ ਦੇ। ਅਤੇ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਕਦੇ ਕਦੇ ਮਿਲਦੀਆਂ ਹੁੰਦੀਆਂ, ਗੌਰ ਨਾਲ ਦੇਖ ਸਕਦੇ ਹੋ, ਸਾਰੀ ਵੀਡੀਓ ਗੌਰ ਨਾਲ ਦੇਖੋ, ਤੁਹਾਨੂੰ ਹੋਰ ਵੀ ਦੇਖਣ ਨੂੰ ਬਹੁਤ ਕੁਝ ਮਿਲਣਾ। ਆਹ ਦੇਖੋ, ਆਹ ਪੀੜ੍ਹੀ ਜੀ ਪਤਾ ਨਹੀਂ ਕੀ ਸਿਸਟਮ ਬਣਾਇਆ ਹੋਇਆ ਸੀ। ਇਹ ਵੀ ਲੱਕੜ ਦਾ, ਇਹ ਹਜੇ ਗਲੀ ਸੜੀ ਨਹੀਂ, ਉੱਦਾਂ ਦੀ ਹੀ ਪਈ ਹੈ ਸਾਫ਼। ਜੇ ਮੈਨੂੰ ਲੱਗਦਾ ਇਸ ਨੂੰ ਸੰਭਾਲ ਕੀਤੀ ਜਾਵੇ ਤਾਂ ਇਹਨੂੰ ਚੰਗੀ ਤਰ੍ਹਾਂ ਰੰਗ ਰੁੰਗ ਮਾਰ ਕੇ ਬਹੁਤ ਵਧੀਆ ਕੰਮ ਦੇਊਗੀ। ਅਤੇ ਕਿਉਂਕਿ ਪੁਰਾਣੀ ਡਿਜ਼ਾਇਨ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆ ਸਾਰੀਆਂ, ਅਤੇ ਬਹੁਤ ਜੇ ਆਪਾਂ ਹੁਣ ਦੇਖੀਏ, ਹੁਣ ਆਪਣੇ ਕੋਲੇ ਕੁਝ ਨਹੀਂ ਮਿਲਦਾ ਇਹੋ ਜਿਹਾ ਕੁਝ ਦੇਖਣ ਨੂੰ। ਇਹ ਜਿਵੇਂ ਕਿ ਹੁਣ ਆਪਾਂ ਕੋਈ ਬਾਹਰ ਜਾਂਦੇ ਹਾਂ ਘੁੰਮਣ ਲਈ, ਉੱਥੇ ਚੀਜ਼ਾਂ ਮਿਲਣਗੀਆਂ ਤੁਹਾਨੂੰ ਦੇਖਣ ਲਈ ਇਹ ਚੀਜ਼ਾਂ। ਅਤੇ ਆਹ ਦੇਖੋ, ਜਿਵੇਂ ਕਿ ਆਹ ਤੁਹਾਡੇ ਸਾਹਮਣੇ ਆ, ਕਿਉਂਕਿ ਇਹ ਤੁਹਾਨੂੰ ਫਰੀ ਚੀਜ਼ਾਂ ਦਿਖਾਈਆਂ ਜਾ ਰਹੀਆਂ ਨੇ ਵੀਡੀਓ ਦੇ ਉੱਪਰ, ਵੀਡੀਓ ਦੇ ਰਾਹੀਂ। ਅਤੇ ਕਿਉਂਕਿ ਜੇ ਆਪਾਂ ਕਿਤੇ ਦੇਖਣ ਜਾਵਾਂਗੇ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਦੇਖਣ ਲਈ ਅਤੇ ਪਤਾ ਨਹੀਂ ਕਿੰਨੇ ਕਿੰਨੇ ਦੂਰ 'ਤੇ ਜਾਂਦੇ ਨੇ, ਪੈਸੇ ਲਾਉਣੇ ਪੈਂਦੇ ਆ। ਇਹ ਤੁਹਾਨੂੰ ਘਰੇ ਬੈਠੇ ਫਰੀ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਰਾਹੀਂ। ਅਤੇ ਸਾਰਿਆਂ ਦਾ ਫਰਜ਼ ਬਣਦਾ ਵੀ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ। ਆਹ ਦੇਖੋ, ਤੁਹਾਨੂੰ ਪਤਾ ਲੱਗਦਾ ਹੋਊ ਕਿ ਉਹ ਇੱਧਰ ਸਾਰੇ ਹਨੇਰਾ ਗਾ, ਅਤੇ ਹਨੇਰੇ ਕਰਕੇ ਆਹ ਦੇਖੋ, ਪਹਿਲਾਂ ਦੀਆਂ ਅਲਮਾਰੀਆਂ ਜਿਵੇਂ ਕਿ ਇੱਦਾਂ ਦੀਆਂ ਬਣਦੀਆਂ ਸੀ, ਹੁਣ ਫੈਂਸੀ ਡਿਜ਼ਾਈਨਾਂ ਦੀਆਂ ਚੱਲ ਪਈਆਂ ਨਵੀਆਂ ਤੋਂ ਨਵੀਆਂ। ਅਤੇ ਕਿਉਂਕਿ ਅੱਗੇ ਕੰਧ ਦੇ ਵਿੱਚ ਹੀ ਸਾਰਾ ਸਿਸਟਮ ਬਣ ਜਾਣਾ, ਕੰਧਾਂ ਹੀ ਬਹੁਤ ਮੋਟੀਆਂ ਮੋਟੀਆਂ ਪਈਆਂ ਨੇ ਹਵੇਲੀ ਦੀਆਂ। ਅਤੇ ਦੇਖੀ ਕਾਕੇ ਉੱਥੇ ਤਾਰ। ਅਤੇ ਜਿਵੇਂ ਕਿ ਆਹ ਦੇਖੋ, ਅੱਜ ਜਦੋਂ ਕੁਲਵਿੰਦਰ ਬਿੱਲਾ ਜੀ ਹੋਰਾਂ ਨੇ ਇੱਥੇ ਕੋਈ ਪ੍ਰੋਗਰਾਮ ਕੀਤਾ ਹੋਣਾ, ਆਹ ਉਹਨਾਂ ਦੀਆਂ ਤਾਰਾਂ ਪਾਈਆਂ ਹੋਈਆਂ, ਮੈਨੂੰ ਲੱਗਦਾ ਲਾਈਟ ਲੂਟ ਉਦੋਂ ਪ੍ਰਬੰਧ ਕੀਤਾ ਹੋਊਗਾ, ਕਿਉਂਕਿ ਇੱਥੇ ਉਹਨਾਂ ਨੇ ਸ਼ੂਟਿੰਗ ਕੀਤੀ ਆ। ਬਹੁਤ ਲੰਬਾ ਮੈਨੂੰ ਲੱਗਦਾ ਚੱਲੀ ਆ, ਕਹਿੰਦੇ ਵੀ ਦੋ ਡੇਢ ਮਹੀਨੇ, ਪਤਾ ਨਹੀਂ ਦੋ ਮਹੀਨੇ ਚੱਲੀ ਆ, ਡੇਢ ਮਹੀਨਾ ਚੱਲੀ ਆ। ਅਤੇ ਜਿਵੇਂ ਕਿ ਆਹ ਦੇਖੋ, ਆਹ ਪੁਰਾਣੇ ਡਿਜ਼ਾਇਨ ਦੇ ਸੂਹ ਜਿਹੜੇ ਆਪਾਂ ਪਲੱਗ ਪਾਉਂਦੇ ਹਾਂ ਉਹਨਾਂ ਦੇ ਵਿੱਚ ਅਤੇ ਉਹਦੀ ਸਵਿੱਚ ਇਸ ਤਰ੍ਹਾਂ ਦੀ ਫਿਟਿੰਗ ਹੁੰਦੀ ਸੀ। ਅੱਗੇ ਆਹ ਫੱਟੀ ਲਾ ਕੇ ਇਸ ਦੇ ਵਿੱਚ ਤਾਰਾਂ ਦੀਆਂ ਫਿਟਿੰਗਾਂ ਕੀਤੀਆਂ ਜਾਂਦੀਆਂ ਸੀ, ਓਪਨ ਫਿਟਿੰਗ ਹੁੰਦੀ ਸੀ। ਅੱਗੇ ਵਾਲੇ ਸਮੇਂ ਦੇ ਹਿਸਾਬ ਨਾਲ ਦੇਖੀਏ ਵੀ ਬਹੁਤ ਵਧੀਆ ਚੀਜ਼ ਹੁੰਦੀ ਸੀ, ਕਿਉਂਕਿ ਹੁਣ ਚੱਲ ਪਏ ਵੀ ਕੋਈ ਚੀਜ਼ ਦਿਖਣੀ ਨਹੀਂ ਚਾਹੀਦੀ, ਕਿਉਂਕਿ ਇੱਕ ਜੇ ਆਪਾਂ ਸੋਚੀਏ ਜਿਹੜੇ ਬੱਲਬ ਨੇ ਉਹ ਵੀ ਆਪਾਂ ਬਾਹਰ ਦੇਖਦੇ ਹਾਂ, ਅਤੇ ਜਿਹੜਾ ਚਾਨਣ ਕਰਦਾ ਆਪਾਂ ਨੂੰ ਉਹ ਵੀ ਦੇਖਦੇ ਹਾਂ, ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਹਰ ਇੱਕ ਚੀਜ਼, ਲਾਈਟ, ਤਾਰ, ਬੋਰਡ ਸਭ ਕੁਛ ਦੇਖਿਆ ਹੁੰਦਾ ਹਰ ਇੱਕ ਬੰਦੇ ਨੇ। ਆਪਾਂ ਨਾਲ ਕੋਸ਼ਿਸ਼ ਹੁੰਦੀ ਆ ਵੀ ਕਿਸੇ ਨੂੰ ਦਿਸਣੀ ਨਹੀਂ ਚਾਹੀਦੀ। ਅਤੇ ਆਹ ਦੇਖੋ, ਕਿਉਂਕਿ ਇਹਦਾ ਫਾਇਦਾ ਕੀ ਸੀ, ਰੱਬ ਨਾ ਕਰੇ ਕੋਈ ਕੁਦਰਤੀ ਕੋਈ ਚੀਜ਼ ਪਿੱਛੋਂ ਜਾਂ ਕੋਈ ਮੱਚ ਜੇ ਜਾਂ ਕੋਈ ਖਰਾਬ ਹੋ ਜੇ, ਇੱਥੋਂ ਉਹੀ ਜੋੜ ਲੱਭਿਆ ਜਾਂਦਾ ਸੀ, ਉਸੇ ਦਾ ਹੀ ਹੱਲ ਹੋ ਜਾਂਦਾ। ਬਾਕੀ ਸਿਰੇ ਇਹ ਛੇਤੀ ਛੇਤੀ ਤਾਂ ਤਾਰਾਂ ਮੱਚਦੀਆਂ ਹੀ ਨਹੀਂ ਹੈਗੀਆਂ, ਸਾਰੀਆਂ ਕੋਪਰ ਦੀਆਂ ਤਾਰਾਂ ਹੁੰਦੀਆਂ ਨੇ। ਹੁਣ ਤਾਂ ਸਾਰੀਆਂ ਜਿੰਨੀਆਂ ਫੈਂਸੀ ਤਾਂ ਚੀਜ਼ਾਂ ਆ ਰਹੀਆਂ ਨੇ, ਤਾਰਾਂ ਵਗੈਰਾ, ਸਵਿੱਚਾਂ, ਅਤੇ ਬਹੁਤ ਜਲਦੀ ਖਰਾਬ ਹੁੰਦੀਆਂ ਨੇ। ਅਤੇ ਜੇ ਮੈਨੂੰ ਲੱਗਦਾ ਇਹ ਫਿਟਿੰਗ ਅੱਜ ਚਲਾਉਣੀ ਹੋਵੇ ਤਾਂ ਇਹ ਫਿਟਿੰਗ ਚੱਲ ਸਕਦੀ ਆ, ਸੁੱਚਾਂ ਹਜੇ ਵੀ ਸਹੀ ਹੋਣਗੀਆਂ ਜਿਹੜੇ ਹਿਸਾਬ ਨਾਲ। ਆਹ ਦੇਖੋ, ਤੁਹਾਨੂੰ ਛੱਡ ਕੇ ਦਿਖਾਈ, ਆਹ ਦੇਖੋ, ਕੋਈ ਸਵਿੱਚ ਜਾਮ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਉਸੇ ਤਰ੍ਹਾਂ ਦੀਆਂ ਪਈਆਂ ਨੇ। ਜਿਵੇਂ ਆਹ ਦੇਖੋ ਤਾਰਾਂ ਕਿੰਨੀਆਂ ਮੋਟੀਆਂ ਮੋਟੀਆਂ ਤਾਰਾਂ ਫਿਟਿੰਗ ਕੀਤੀ ਹੋਈ ਆ। ਅਤੇ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਕਦੇ ਹੀ ਮਿਲਦੀਆਂ ਨੇ, ਅਤੇ ਨਾ ਕੋਈ ਇਹੋ ਜਿਹੀਆਂ ਚੀਜ਼ਾਂ ਛੇਤੀ ਦੇਖਣ ਲਈ ਜਾਵੇ ਅਤੇ ਨਾ ਹੀ ਕੋਈ ਦਿਖਾਵੇ, ਕਿਉਂਕਿ ਜਿੰਨੀ ਕੁ ਆਪਣੇ ਕੋਲ ਚੀਜ਼ ਕਵਰ ਹੁੰਦੀ ਆ ਤੁਹਾਨੂੰ ਦਿਖਾਵਾਂਗੇ। ਆ ਜਾਓ ਹੁਣ ਆਪਾਂ ਉੱਪਰਲੇ ਪੋਰਸ਼ਨ 'ਤੇ, ਜਿਵੇਂ ਕਿ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਜਿਵੇਂ ਇੱਥੋਂ ਇੱਦਾਂ ਪੌੜੀਆਂ ਬਣਾਈਆਂ ਹੋਈਆਂ ਸੀ। ਆਹ ਸਾਈਡਾਂ 'ਤੇ ਇਹਨਾਂ ਦੇ ਲੱਕੜ ਦੇ ਜਿਵੇਂ ਕਿ ਆਪਣੇ ਗੁਟਕੇ ਜਿਹੇ ਹੁੰਦੇ ਆ, ਲੱਕੜ ਦੇ ਸਾਰੀਆਂ ਪੌੜੀਆਂ ਨਾਲ ਰੋਕਾਂ ਲਾਈਆਂ ਹੋਈਆਂ ਨੇ। ਜੇ ਹੁਣ ਦੀ ਲੱਕੜ ਹੋਵੇ ਪਤਾ ਨਹੀਂ ਕਿੰਨੇ ਦਸ ਦਿਨ ਚੱਲੂ, ਪਤਾ ਨਹੀਂ ਵੀਹ ਦਿਨ ਚੱਲੂ। ਇਹਨਾਂ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣੇ ਚੀਜ਼ਾਂ ਬਣੀਆਂ ਨੂੰ। ਅਤੇ ਆਹ ਦੇਖੋ, ਆਹ ਸਾਰੇ ਲੱਕੜ ਆ ਗਈ, ਅਤੇ ਪਿੱਛੇ ਉਹਨਾਂ ਨੇ ਬਜਰੀ ਵਗੈਰਾ ਆਪਣਾ ਬਰੇਤੀ ਭਰੀ ਹੋਈ ਆ, ਸੀਮੈਂਟ ਵਗੈਰਾ।
ਤੇ ਆਜੋ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਆਹ ਫੀਟਿੰਗਾਂ ਜਿਵੇਂ ਇੱਥੇ ਆਹ ਤੁਹਾਨੂੰ ਦਿਸਦੀ ਹੋਣੀ, ਇੱਥੇ ਨੇੜੇ ਕਰਕੇ ਦਿਖਾਈ ਬਾਈ। ਆਹ ਦੇਖੋ, ਕੋਪਰ ਦੀ ਤਾਰ ਇੱਦਾਂ ਦੀ ਇੰਨੀ ਮੋਟੀ ਤਾਰ ਹੁੰਦੀ ਸੀਗੀ ਅਤੇ ਕਿਉਂਕਿ ਛੇਤੀ ਛੇਤੀ ਤਾਂ ਮੱਚਦੀ ਨਹੀਂ ਸੀ, ਇਹ ਟਾਈਮ ਪਾ ਕੇ ਕੋਈ ਖਰਾਬ ਹੋ ਗਈ। ਜਿਵੇਂ ਆਹ ਦੇਖੋ ਓਪਨ ਹੋਈ ਆ, ਓਪਨ ਦਾ ਹੱਲ ਹੋ ਜਾਂਦਾ ਹੁੰਦਾ ਜੇ ਕੋਈ ਚੀਜ਼ ਖਰਾਬ ਹੋ ਜੇ ਤਾਂ। ਆਜੋ ਤੁਹਾਨੂੰ ਦਿਖਾਉਣੇ ਆ ਉੱਪਰਲੇ ਪੋਰਚਨ 'ਤੇ। ਹਾਂਜੀ, ਜਿਵੇਂ ਕਿ ਆ ਜਾ ਬਾਈ ਇੱਧਰ। ਆਹ ਜਿਵੇਂ ਰੂਮ ਆ ਗਿਆ, ਇੱਧਰੋਂ ਅੱਗੇ ਦਰਵਾਜ਼ੇ ਹੁੰਦੇ ਸੀਗੇ, ਦਰਵਾਜ਼ੇ ਇਸ ਡਿਜ਼ਾਇਨ ਦੇ ਹੁੰਦੇ ਸੀ, ਕਿਉਂਕਿ ਦੇਖੋ ਆਹ ਦੇਖੋ ਇਹਦੇ ਵਿੱਚ ਸ਼ੀਸ਼ੇ ਵਗੈਰਾ ਪਾ ਕੇ ਡਿਜ਼ਾਇਨ ਵਗੈਰਾ ਤਿਆਰ ਕੀਤੇ ਹੁੰਦੇ ਸੀਗੇ। ਅਤੇ ਜਿਵੇਂ ਉੱਧਰ ਸਾਰੇ ਆ ਉਹ ਦਰਵਾਜ਼ੇ ਦਿਖਾ ਦੇ ਬਾਈ। ਅਤੇ ਜਿਵੇਂ ਇੱਧਰੋਂ ਆ ਦੇਖੋ, ਹਵਾਦਾਰ ਸਾਰਾ ਚੀਜ਼ਾਂ, ਇੱਥੋਂ ਪੂਰੀ ਘੈਂਟ ਹਵਾ ਆਉਂਦੀ ਆ। ਜਿਵੇਂ ਕਿ ਇੱਥੇ ਖੜ੍ਹ ਕੇ ਤੁਹਾਨੂੰ ਦੇਖੀਏ ਦਿਖਾਈਏ। ਆਹ ਦੇਖੋ, ਇੱਥੇ ਪੂਰਾ ਵਧੀਆ ਆਨੰਦ ਆਉਂਦਾ, ਪੂਰਾ ਵਧੀਆ ਕਲੀਅਰ ਇੱਥੋਂ ਸਾਰਾ ਕੁਝ ਦੀਂਦਾ। ਜਿਵੇਂ ਕਿ ਆਹ ਦੇਖੋ ਦਿਖਾਉਂਦੇ ਆ ਤੁਹਾਨੂੰ, ਜਿਵੇਂ ਅੱਜ ਕੱਲ੍ਹ ਆਪਣੇ ਬਹੁਤ ਜ਼ਿਆਦਾ ਉਹ ਹੁੰਦਾ, ਆਹ ਚੀਜ਼ ਬਣਾਈ ਹੋਈ ਆ ਸਾਰੀ। ਆਹ ਦੇਖੋ, ਇੱਧਰੋਂ ਵੀ ਦਿਖਾ ਦੀ ਬਈ। ਇੱਥੇ ਖੜ੍ਹਨ ਵਾਸਤੇ ਸਾਰਾ ਬਾਹਰਲੇ ਪਾਸੇ ਕੋਠੀ ਦੇ ਜਮਾਂ ਹਵੇਲੀ ਦੇ ਮੂਹਰਲੀ ਸਾਈਡ ਅਤੇ ਫਰੰਟ 'ਤੇ। ਜਿਵੇਂ ਕਿ ਆਹ ਦੇਖੋ, ਪਹਿਲਾਂ ਵਾਲੇ ਫਰਸ਼ ਇੱਦਾਂ ਲੱਗਦੇ ਸੀਗੇ, ਜਿਵੇਂ ਪਹਿਲਾਂ ਇੱਥੇ ਲਾਈਨਾਂ ਜਿਹੀਆਂ ਪਾ ਕੇ ਕੱਚ ਜਿਹਾ ਵੀ ਪਾਇਆ ਹੁੰਦਾ, ਉਹ ਚੀਜ਼ਾਂ ਬਣੀਆਂ ਹੁੰਦੀਆਂ ਸੀ। ਕੰਚਾ ਪਾ ਕੇ ਇੱਕ ਫਰੇਮ ਤਿਆਰ ਕੀਤਾ ਜਾਂਦਾ ਸੀ, ਉਹਨਾਂ ਦੇ ਬਕਸੇ ਬਣਾ ਕੇ ਉੱਦਾਂ ਦੀਆਂ ਫਰਸ਼ਾਂ ਲੱਗਦੀਆਂ ਸੀਗੀਆਂ। ਕਿਉਂਕਿ ਪੁਰਾਣੀਆਂ ਚੀਜ਼ਾਂ ਦੇਖਣ ਲਈ ਬਹੁਤ ਲੋਕ ਤਰਸਦੇ ਨੇ ਅਤੇ ਜਿਹਨੂੰ ਦੇਖੀਆਂ ਨੇ ਜਿਹਨੇ, ਉਹਨਾਂ ਨੂੰ ਤਾਂ ਉਸ ਚੀਜ਼ ਦਾ ਪਤਾ ਗਾ। ਆਹ ਦੇਖੋ, ਪਹਿਲਾਂ ਪਿੱਲਰ ਦੇਖੋ, ਇੱਦਾਂ ਦੇ ਹੁਣ ਕੌਣ ਤਿਆਰ ਕਰਦਾ ਪਿੱਲਰ? ਆਖਣਗੇ ਘੱਟ ਤੋਂ ਘੱਟ ਖਰਚੇ 'ਚ ਕਰ ਦਿਓ ਜੀ। ਜੇ ਹੁਣ ਇੱਦਾਂ ਦਾ ਪਿੱਲਰ ਤਿਆਰ ਕਰਨਾ ਹੋਵੇ ਤਾਂ ਕਿੰਨਾ ਟਾਈਮ ਸਮਾਂ ਲੱਗਦਾ, ਕਿੰਨਾ ਬਰੀਕੀ ਦੇ ਵਿੱਚ ਇਹ ਚੀਜ਼ਾਂ ਬਣਾਈਆਂ ਗਈਆਂ ਨੇ। ਅਤੇ ਹੁਣ ਇੱਦਾਂ ਕਹਿ ਦਿੰਦੇ ਨੇ ਬਸ ਵੀ ਕਰ ਦਿਓ ਛੇਤੀ ਕੰਮ। ਬਾਅਦ ਦੇ ਵਿੱਚ ਜਦੋਂ ਅਗਲਾ ਟਾਈਮ ਲੱਗਦਾ, ਸਮਾਂ ਲੱਗਦਾ, ਜਦੋਂ ਬੈਠਣ ਦਾ ਸਮਾਂ ਹੋ ਜਾਂਦਾ, ਉਦੋਂ ਮਕਾਨ ਦੇ ਵਿੱਚ ਤਰੇੜਾਂ ਆ ਜਾਂਦੀਆਂ ਨੇ ਅਤੇ ਹਰ ਇੱਕ ਬੰਦੇ ਨੇ ਦੇਖਿਆ ਹੀ ਹੋਣਾ। ਕਿਉਂਕਿ ਆਹ ਦੇਖੋ, ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੇ ਟੇਬਲ ਵਗੈਰਾ ਹੁੰਦੇ ਸੀਗੇ ਅਤੇ ਸਾਰਾ ਜਿਵੇਂ ਆਹ ਸੋਫਾ ਸੈੱਟ, ਸਾਰਾ ਪੀੜ੍ਹਾ ਸੈੱਟ ਇੱਧਰ ਪਿਆ ਹੀ ਹੈਗਾ। ਅਤੇ ਆਹ ਦੇਖੋ, ਤੁਹਾਨੂੰ ਮੰਜਾ ਪਹਿਲਾਂ ਨੀਚੇ ਵੀ ਦਿਖਾਏ ਸੀ। ਆਹ ਦੇਖੋ, ਆਹ ਬਹੁਤ ਪੁਰਾਣੇ ਸਮੇਂ ਦਾ ਮੰਜਾ ਭਰਿਆ ਹੋਇਆ, ਅੱਜ ਵੀ ਉਸੇ ਤਰ੍ਹਾਂ ਹੀ ਪਿਆ, ਕਿਉਂਕਿ ਸੰਭਾਲ ਤੋਂ ਬਿਨਾਂ ਇੱਦਾਂ ਹੋ ਗਿਆ। ਇਸ ਦੇ ਉੱਪਰ ਰੇਤਾ ਵਗੈਰਾ ਬਹੁਤ ਚੜ੍ਹਿਆ ਪਿਆ ਹੈਗਾ। ਅਤੇ ਜਿਵੇਂ ਆਹ ਤੁਹਾਨੂੰ ਥੱਲੇ ਨੀਚੇ ਪਤਾ ਹੀ ਲੱਗਦਾ ਹੈਗਾ ਫਰਸ਼ਾਂ ਦੇ ਉੱਪਰ ਵੀ ਕਿੱਦਾਂ ਦਾ। ਆਹ ਦੇਖੋ, ਪਹਿਲਾਂ ਵਾਲੀਆਂ ਨਾਲੇ ਹੁਣ ਵਾਲੇ ਫੈਂਸੀ। ਇੱਧਰ ਨਾ ਜਾਈਂ ਕਾਕੂ, ਡਿੱਗ ਨਾ ਜਾਈਂ। ਅਤੇ ਇੱਧਰ ਜਿਵੇਂ ਕਿ ਆਹ ਦੇਖੋ, ਪਹਿਲਾਂ ਵਾਲੀਆਂ ਜਿਵੇਂ ਸਰੀਏ ਹੁੰਦੇ ਸੀਗੇ, ਉੱਦਾਂ ਦੀ ਪਏ ਨੇ ਅਤੇ ਜੇ ਪੇਂਟ ਹੋ ਜਾਣ ਉੱਦਾਂ ਹੀ ਪਹਿਲਾਂ ਵਾਂਗ ਹੀ ਹੋ ਜਾਣਗੇ ਕਲੀਅਰ। ਕਿਉਂਕਿ ਹੁਣ ਦੇ ਜ਼ਮਾਨੇ ਦੀਆਂ ਤਾਂ ਚੁਗਾਠਾਂ ਮਿਸਤਰੀ ਪਾ ਕੇ ਮਕਾਨ ਬਾਹਰ ਨਿਕਲਦਾ ਗਾ, ਉਹਦੀ ਉਹਨਾਂ ਨੂੰ ਜੰਗਾਲ ਪੈ ਜਾਂਦੀ ਹੈ। ਥੋੜ੍ਹੇ ਟਾਈਮ ਬਾਅਦ ਕਹਿ ਦਿੰਦੇ ਨੇ ਇਹਨਾਂ ਨੂੰ ਬਦਲਣ ਵਾਲਾ ਹੋ ਗਿਆ ਜੀ। ਅਤੇ ਆਹ ਦੇਖੋ, ਪਤਾ ਨਹੀਂ ਮੁੱਦਤਾਂ ਦੀਆਂ, ਪਤਾ ਨਹੀਂ ਕਿੱਦੇ ਕੁ ਦੀਆਂ ਖੜ੍ਹੀਆਂ ਨੇ। ਆਹ ਦੇਖ ਲਓ, ਇੱਟਾਂ ਦੇਖ ਲਓ ਪਹਿਲਾਂ ਤਾਂ ਇਹਦੇ ਵਿੱਚ ਇੱਟ ਹਜੇ ਉਹੋ ਜਿਹੀ ਪਈ ਆ। ਜੇ ਤੁਸੀਂ ਇਸ ਇੱਟ ਨੂੰ ਕਹੋ ਵੀ ਆਪਾਂ ਇਹਨੂੰ ਤੋੜਨੀ ਹੋਵੇ, ਛੇਤੀ ਤਾਂ ਟੁੱਟਦੀ ਨਹੀਂ ਹੈਗੀ ਇੱਟ। ਆਹ ਦੇਖੋ, ਇੱਧਰ ਤੁਹਾਨੂੰ ਇੱਥੇ ਸਾਰੀਆਂ ਦੀਂਹਦੀਆਂ ਨੇ।
ਇਸ ਇਹ ਇੱਟ ਹਜੇ ਤੱਕ ਕਿਤੋਂ ਵੀ ਬਿਲਕੁਲ ਕਿਤੋਂ ਕੋਈ ਖਰਾਬ ਨਹੀਂ ਹੋਈ। ਜਿਵੇਂ ਕਿ ਅੱਜ ਕੱਲ੍ਹ ਪਿੱਲੀਆਂ ਇੱਟਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਮੋਰੇ ਜਿਹੇ ਨਿਕਲ ਜਾਂਦੇ ਆ। ਇੱਥੋਂ ਮਸਾਲਾ ਚਲੋ ਟਾਈਮ ਪੈ ਕੇ ਤਾਂ ਮਸਾਲਾ ਉਹ ਹੋ ਸਕਦਾ ਵੀ ਲਹਿ ਜਾਂਦਾ। ਜੇ ਉਸੇ ਤਰ੍ਹਾਂ ਸਾਰਾ ਮਸਾਲਾ ਲਾਹ ਕੇ ਸਾਰੀ ਹਵੇਲੀ ਨੂੰ ਪਲਸਤਰ ਕੀਤਾ ਜਾਵੇ ਤਾਂ ਇਹ ਮੈਨੂੰ ਲੱਗਦਾ ਬਹੁਤ ਵਧੀਆ ਡਿਜ਼ਾਇਨ ਬਣ ਜੇ ਇਹਦਾ, ਕਿਉਂਕਿ ਜਿਵੇਂ ਪਹਿਲਾਂ ਗੀ ਉਸੇ ਤਰ੍ਹਾਂ ਹੀ ਸਾਰਾ ਸਿਸਟਮ ਬਣਾਇਆ ਜਾਵੇ, ਪੱਲੇ ਵਗੈਰਾ ਜਿਵੇਂ ਹੈਗੇ ਨੇ ਇੱਦਾਂ ਦੇ ਕੋਈ, ਕਿਉਂਕਿ ਐਡੀ ਕੋਈ ਖੇਚਲਾ ਨਹੀਂ ਕਰਦਾ। ਅਤੇ ਜਿਵੇਂ ਕਿ ਇਸ ਸਰਦਾਰ ਬਾਰੇ ਆਪਾਂ ਨੂੰ ਹੁਣ ਇੰਨੀ ਨੌਲੇਜ ਹੈ ਨਹੀਂ, ਅਤੇ ਕਿਉਂਕਿ ਆਪਾਂ ਉਹ ਪੁੱਛਾਂਗੇ ਜੇ ਕੋਈ ਪੁਰਾਣਾ ਬਜ਼ੁਰਗ ਮਿਲ ਗਿਆ। ਅਤੇ ਵੀ ਆਹ ਦੇਖੋ, ਤੁਹਾਨੂੰ ਇੱਧਰੋਂ ਵੀ ਦਿਖਾਉਂਦੇ ਹਾਂ, ਇੱਧਰੋਂ ਬੈਕ ਸਾਈਡ ਤੋਂ ਵੀ ਦਿਖਾਉਂਦੇ ਹਾਂ ਤੁਹਾਨੂੰ, ਨੀਚੇ ਤੋਂ ਦਿਖਾਏ ਸੀਗੇ। ਆਹ ਦੇਖੋ, ਉੱਪਰ ਇਸ ਤਰ੍ਹਾਂ ਚਾਦਰਾਂ ਚੜ੍ਹੀਆਂ ਹੁੰਦੀਆਂ ਸੀਗੀਆਂ, ਜਿਵੇਂ ਆਪਣੇ ਹੁਣ ਲੋਹੇ ਦੀਆਂ ਚਾਦਰਾਂ ਚੜ੍ਹੀਆਂ ਹੁੰਦੀਆਂ ਨੇ। ਆਹ ਦੇਖੋ, ਜਿਵੇਂ ਪੁਰਾ ਪੁਰਾਣੇ ਡਿਜ਼ਾਇਨ ਦੀ, ਜਿਵੇਂ ਆਹ ਚੇਅਰ ਪਈ ਆ, ਕੁਰਸੀ ਪਈ ਆ। ਆਹ ਦੇਖੋ, ਕਿਉਂਕਿ ਤੁਸੀਂ ਐਂ ਹਿਸਾਬ ਲਾ ਲਓ ਵੀ ਪਤਾ ਨਹੀਂ ਇੱਥੋਂ ਇਸ ਹਵੇਲੀ ਨੂੰ ਛੱਡ ਕੇ ਕੋਈ ਕਿੰਨੇ ਕੁ ਟਾਈਮ ਦਾ ਗਿਆ ਹੋਊਗਾ। ਉੱਪਰ ਐਡੇ ਐਡੇ ਪਿੱਪਲ ਵੀ ਉੱਗੇ। ਕੁਦਰਤ ਦੇ ਰੰਗ ਦੇਖ ਲਓ, ਇਹ ਸਾਰਿਆਂ ਨੂੰ ਪਤਾ ਹੀ ਹੈ ਲਗਭਗ ਫਰਸ਼ਾਂ ਦੇ ਵਿੱਚ, ਪੱਕੇ ਮਕਾਨਾਂ ਦੇ ਵਿੱਚ ਉੱਥੇ ਇਹ ਹਰੇ ਹੋ ਜਾਂਦੇ ਨੇ, ਕਿਉਂਕਿ ਜੇ ਕੋਈ ਇੱਥੇ ਰਹਿੰਦਾ ਹੁੰਦਾ, ਕਿਸੇ ਦੀ ਰਿਹਾਇਸ਼ ਹੁੰਦੀ, ਤਾਂ ਇੱਥੇ ਅੱਜ ਇਹ ਆਪਣਾ ਰੁੱਖ ਜਿਹੜਾ ਆਪਣਾ ਪਿੱਪਲ ਹੈ, ਇਹ ਇੱਥੇ ਹਰਾ ਨਹੀਂ ਸੀ ਹੋਣਾ। ਅਤੇ ਆਹ ਦੇਖੋ, ਜਿਵੇਂ ਕਿ ਕੁਰਸੀ ਤੁਹਾਨੂੰ ਦਿਖਾਈ ਆ, ਪਹਿਲਾਂ ਵੀ ਦੱਸਿਆ ਵੀ ਅੱਗੇ ਆਹ ਜਿਹੜੀਆਂ ਤਣੀਆਂ ਜਿਹੀਆਂ ਲੜੀਆਂ ਹੁੰਦੀਆਂ ਸੀਗੀਆਂ, ਇਹਨਾਂ ਨਾਲ ਕੁਰਸੀਆਂ ਬੁਣੀਆਂ ਜਾਂਦੀਆਂ ਸੀ। ਬਾਕੀ ਇਹਨਾਂ ਦੇ ਵਿੱਚ ਹਵਾ ਵੀ ਪੈਂਦੀ ਸੀ, ਬੜਾ ਆਨੰਦ ਆਉਂਦਾ ਸੀ ਬੈਠਣ 'ਤੇ, ਕਿਉਂਕਿ ਇਹ ਚੀਜ਼ਾਂ ਹੁਣ ਤਾਂ ਅਲੋਪ ਹੀ ਹੋ ਗਈਆਂ। ਹੁਣ ਤਾਂ ਨਿਰੀਆਂ ਪਲਾਸਟਿਕਾਂ ਹੋ ਗਈਆਂ ਅਤੇ ਬੈਠਿਆ ਨਹੀਂ ਜਾਂਦਾ। ਜੇ ਕੋਈ ਦੋ ਘੰਟੇ ਬਹਿ ਜਾਂਦਾ ਗਾ, ਉਹ ਵੀ ਦੋ ਘੰਟੇ ਬੈਠ ਕੇ ਪਛਤਾਉਂਦਾ ਗਾ। ਇਹੋ ਜਿਹੀਆਂ ਚੀਜ਼ਾਂ ਅੱਗੇ ਪੋਲੀਆਂ ਹੁੰਦੀਆਂ ਸੀ, ਥੱਲੋਂ ਦੀ ਹਵਾ ਪੈਂਦੀ ਸੀ, ਕਿਉਂਕਿ ਉਹ ਬੁਣੀਆਂ ਹੁੰਦੀਆਂ ਸੀਗੀਆਂ। ਜਿਵੇਂ ਬੁਣਦੇ ਸੀਗੇ, ਬੁਣਨ ਵਾਲੇ ਦਾ ਵੀ ਉਹਦੇ ਵਿੱਚ ਅਲੱਗ ਮਿਹਨਤ ਹੁੰਦੀ ਸੀ ਅਤੇ ਨਾਲੇ ਦੁੱਗਣੇ ਕੰਮ ਮਿਲਦੇ ਸੀਗੇ, ਰੁਜ਼ਗਾਰ ਮਿਲਦਾ ਸੀ। ਹੁਣ ਤਾਂ ਸਭ ਕੁਛ ਮਸ਼ੀਨੀ ਤੌਰ 'ਤੇ ਸਾਰਾ ਕੁਛ ਖਤਮ ਹੀ ਕਰਤਾ ਲਗਭਗ। ਅਤੇ ਆਹ ਦੇਖੋ, ਜਿਵੇਂ ਆਹ ਪੁਰਾਣੇ ਸਮੇਂ ਦੇ ਬਾਥਰੂਮ ਬਣੇ ਹੋਏ ਨੇ ਇੱਥੇ, ਜਿਵੇਂ ਕੋਈ ਉਹ ਕਬੂਤਰਾਂ ਕਬਾਤਰਾਂ ਦੇ ਫਰ ਪਏ ਨੇ, ਕਿਉਂਕਿ ਰਿਹਾਇਸ਼ ਹੈ ਨਹੀਂ। ਆਹ ਦੇਖੋ, ਇੱਥੇ ਸ਼ੀਟਾਂ ਵਗੈਰਾ ਭੰਨੀਆਂ ਪਈਆਂ ਨੇ, ਤੋੜੀਆਂ ਪਈਆਂ, ਸਾਰੀ ਭੰਨ ਤੋੜ ਕੀਤੀ ਪਈ ਆ। ਜਿਵੇਂ ਕਿ ਆ ਜਾ ਬਈ, ਇੱਧਰੋਂ ਸਾਰਾ ਦਿਖਾਈ ਇੱਧਰੋਂ ਅਤੇ ਅੰਦਰਲੀ ਸਾਈਡ ਦਿਖਾਉਣੇ ਆਪਾਂ। ਐਡੜੀਆਂ ਤਾਂ ਕੰਧਾਂ ਕੱਢੀਆਂ ਹੋਈਆਂ ਉੱਪਰਲੀ ਪੋਰਚਨ 'ਤੇ। ਅਤੇ ਆਹ ਦੇਖੋ, ਆਪਾਂ ਇੰਨੇ ਕੁ ਉਚਾਈ 'ਤੇ ਛੱਤ ਪਾਉਂਦੇ ਹਾਂ, ਆਪਾਂ ਬਾਥਰੂਮਾਂ ਦੀ ਛੱਤ ਪਾਉਂਦੇ ਇੰਨੀ ਕੁ ਉਚਾਈ 'ਤੇ। ਇਹ ਮੈਨੂੰ ਲੱਗਦਾ ਅੱਠ ਕੁ ਫੁੱਟ ਜਾਂ ਨੌ ਫੁੱਟ ਹੋਊਗੀ ਵੱਧ ਤੋਂ ਵੱਧ, ਪੰਦਰਾਂ ਫੁੱਟ ਤਾਂ ਇਹ ਥੱਲੜੀ ਛੱਤ ਆ। ਉੱਪਰ ਬਾਲੇ ਉੱਦਾਂ ਦੇ ਪਏ ਆ। ਆਹ ਦੇਖੋ, ਇੱਧਰੋਂ ਦਿਖਾਈ ਬਈ, ਕਿਉਂਕਿ ਦੇਖੋ ਆ ਤੁਹਾਡੇ ਸਾਹਮਣੇ ਆ ਇਹਦਾ ਵਿਊ ਜਿਹੜਾ ਵੀ ਕੁਛ ਹੈ। ਜੇ ਕਿਸੇ ਨੇ ਸਿੰਗਰ ਨੇ ਜਾਂ ਕੋਈ ਗੀਤਕਾਰ ਨੇ ਜਾਂ ਕਿਸੇ ਨੇ ਇੱਥੇ ਆਉਣਾ ਹੋਵੇ, ਇਸ ਪਿੰਡ ਦਾ ਨਾਮ ਜਿਉਣ ਸਿਆਂ ਵਾਲਾ, ਦੂਸਰਾ ਨਾਮ ਹੈ ਜੀਵਨ ਸਿੰਘ ਵਾਲਾ। ਇਹ ਦੋ ਪਿੰਡਾਂ, ਦੋ ਨਾਮਾਂ ਤੋਂ ਜਾਣਿਆ ਜਾਂਦਾ ਇਸ ਪਿੰਡ ਦਾ ਨਾਮ। ਇੱਕ ਜਿਉਣ ਸਿਆਂ ਵਾਲਾ, ਇੱਕ ਜੀਵਨ ਸਿੰਘ ਵਾਲਾ, ਦੋ ਪਿੰਡਾਂ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਪਿੰਡ ਦਾ ਨਾਮ। ਅਤੇ ਜਿਵੇਂ ਕਿ ਆ ਜੋ ਤੁਹਾਨੂੰ ਅੰਦਰ ਦਿਖਾਉਣੇ ਆ, ਕਿਉਂਕਿ ਇਹ ਤਲਵੰਡੀ ਤੇ ਤਲਵੰਡੀ ਸਾਬੋ ਤੇ ਆਪਣਾ ਬਠਿੰਡਾ ਸ਼ਹਿਰ ਆ ਜਿਹੜਾ, ਉਹਨਾਂ ਦੇ ਵਿਚਾਲੇ ਆ ਇਹ। ਸਿਰਫ ਜਿਵੇਂ ਕਿ ਤਲਵੰਡੀ ਪੈਂਦੀ ਹੋਊਗੀ ਇੱਥੋਂ ਅੱਠ ਦਸ ਕਿਲੋਮੀਟਰ, ਅਤੇ ਜੇ ਆਪਾਂ ਬਠਿੰਡਾ ਸ਼ਹਿਰ ਕਹੀਏ, ਆਪਾਂ ਇਹਨਾਂ ਨੂੰ ਜ਼ਿਲ੍ਹਾ ਕਹੀਏ, ਤਾਂ ਇਹ ਜ਼ਿਲ੍ਹਾ ਪੈਂਦਾ ਗਾ ਆਪਾਂ ਨੂੰ ਇੱਥੋਂ ਸਤਾਰਾਂ ਅਠਾਰਾਂ ਕਿਲੋਮੀਟਰ ਪੈਂਦਾ ਹੋਊਗਾ, ਅਤੇ ਇੰਨੀ ਕੁ ਦੂਰੀ 'ਤੇ ਪਿੰਡ ਸਥਿਤ ਹੈ। ਅਤੇ ਜੇ ਕਿਸੇ ਨੇ ਇਸ ਕੋਠੀ ਨੂੰ ਦੇਖਣਾ ਹੋਵੇ, ਹਵੇਲੀ ਨੂੰ, ਅਤੇ ਇਸ ਦੇ ਵਿੱਚ ਜਾਂ ਕੋਈ ਕਿਸੇ ਨੇ ਵੀਡੀਓ ਸ਼ੂਟ ਕਰਨੀ ਹੋਵੇ ਤਾਂ ਇਸ ਹਵੇਲੀ ਦੇ ਵਿੱਚ ਕਰ ਸਕਦੇ ਹਾਂ, ਕਿਉਂਕਿ ਗਾਣੇ ਦੀ ਜਾਂ ਕੋਈ ਆਪਣਾ ਫਿਲਮ ਵਗੈਰਾ ਸ਼ੂਟ ਕਰਨੀ ਹੋਵੇ ਕਰ ਸਕਦੇ ਹੋ। ਕਿਉਂਕਿ ਇਹ ਆਹ ਦੇਖੋ ਬਾਈ, ਸਾਰੇ ਪਾਸੇ ਚਾਰ ਚੁਫੇਰੇ ਕੈਮਰਾ ਮਾਰ ਕੇ ਦਿਖਾ ਦੇ, ਸਾਰੇ ਪਿੰਡ ਨਾਲੋਂ ਇਹ ਹਵੇਲੀ ਉੱਚੀ ਆ, ਸਾਰੇ ਪਿੰਡ ਨਾਲੋਂ ਉੱਚੀ ਆ ਹਵੇਲੀ, ਕਿਉਂਕਿ ਸਾਰੇ ਮਕਾਨ ਇੱਥੋਂ ਸਾਰੇ ਦਿਖਾਈ ਦਿੰਦੇ ਆ। ਸਾਰੇ ਮਕਾਨ ਅੱਜ ਵੀ ਇਸ ਹਵੇਲੀ ਤੋਂ ਨੀਵੇਂ ਨੇ, ਕਿਉਂਕਿ ਪਤਾ ਨਹੀਂ ਕੈ ਕੁ ਸਾਲ ਹੋ ਗਏ ਹੋਣਗੇ ਇਸ ਹਵੇਲੀ ਬਣੀ ਨੂੰ। ਅਤੇ ਜਿਵੇਂ ਕਿ ਆਹ ਤਾਂ ਹੁਣੀ ਥੋੜ੍ਹਾ ਟਾਈਮ ਹੀ ਹੋਇਆ, ਸਾਰੇ ਮਕਾਨ ਨਵੇਂ ਨੇ, ਇਹ ਵੀ ਸਾਰੇ ਇਸ ਹਵੇਲੀ ਤੋਂ ਨੀਵੇਂ ਨੇ। ਕਿਉਂਕਿ ਜੇ ਐਂ ਕਹਿਣ ਵੀ ਆਹ ਜਿਹੜੀ ਛੱਤ 'ਤੇ ਆਪਾਂ ਖੜ੍ਹੇ ਹਾਂ ਵੀ ਅਸੀਂ ਸਾਡੀ ਹਵੇਲੀ ਉੱਚੀ ਹੋਊ ਅਤੇ ਸਾਡਾ ਘਰ ਉੱਚਾ ਹੋਊ ਹਵੇਲੀ ਨਾਲੋਂ, ਨਹੀਂ, ਉਹ ਘਰਾਂ ਦੇ ਨਾਲੋਂ ਹਵੇਲੀ ਦੇ ਉੱਪਰਲੀ ਜਿਹੜੀ ਆ ਆਪਣੀ ਪੌੜੀਆਂ ਦੇ ਉੱਪਰ ਮਮਟੀ ਬਣੀ ਹੋਈ ਆ, ਇਹ ਵੀ ਉਹਨਾਂ ਨਾਲੋਂ ਵੀ ਉੱਚੀ ਪਈ ਆ। ਜੇ ਆਪਾਂ ਇਸ ਦੇ ਉੱਪਰ ਹੋਰ ਉੱਚਾ ਚੜ੍ਹ ਕੇ ਦੇਖੀਏ ਤਾਂ ਸਾਰੇ ਐਂ ਲੱਗਣਗੇ ਵੀ ਮਕਾਨ ਸਾਰੇ ਪਤਾ ਨਹੀਂ ਕਿੰਨੇ ਕਿੰਨੇ ਫੁੱਟ ਨੀਵੇਂ ਆ। ਕਿਉਂਕਿ ਦੇਖੋ ਸਾਰੇ ਪਿੰਡ ਦਾ ਵਿਊ, ਸਾਰਾ ਪਿੰਡ ਦਿਖਾ ਦੇ ਬਈ ਇੱਧਰੋਂ, ਇੱਧਰ ਸਾਰਾ ਪਿੰਡ ਦਿਖਾ ਦੇ। ਹਾਂਜੀ, ਜਿਵੇਂ ਕਿ ਉਹ ਤੁਹਾਨੂੰ ਕੋਠੀਆਂ ਦੇ ਉੱਪਰ ਬੈਠੇ ਕਬੂਤਰ ਵਗੈਰਾ ਦੀਂਹਦੇ ਹੋਣਗੇ। ਅਤੇ ਜਿਵੇਂ ਸਾਰਾ ਪਿੰਡ ਬਹੁਤ ਸੋਹਣਾ ਅਤੇ ਬਹੁਤ ਸ਼ਾਨਦਾਰ ਪਿੰਡ ਆ, ਕਿਉਂਕਿ ਇੱਧਰੋਂ ਵਿਊ ਤੋਂ ਪਤਾ ਲੱਗਦਾ ਸਾਰਾ ਪਿੰਡ ਇੱਦਾਂ ਲੱਗਦਾ ਵੀ ਪੱਕਾ ਹੀ ਆ, ਕੋਈ ਘਰ ਇਹੋ ਜਿਹਾ ਕੱਚਾ ਹੋਣਾ ਨਹੀਂ, ਕੋਈ ਦਿਸ ਨਹੀਂ ਰਿਹਾ, ਕਿਉਂਕਿ ਸਾਰੇ ਘਰ ਪੱਕੇ ਹੀ ਦਿਖ ਰਹੇ ਨੇ। ਅਤੇ ਜੇ ਇੱਧਰ ਨਿਗਾਹ ਮਾਰੀਏ, ਆਹ ਦੂਸਰੀ ਸਾਈਡ ਦੇਖੀ ਬਾਈ, ਆਹ ਦੇਖੋ ਬਹੁਤ ਸੋਹਣਾ ਪਿੰਡ ਆ, ਆਪਣੇ ਗੁਰੂ ਘਰ ਇੱਧਰੋਂ ਸਾਰਾ ਆਪਣਾ ਡੇਰਾ ਡੇਰਾ ਜੀ ਆ ਗਏ ਇੱਧਰੋਂ ਆਪਣੇ ਡੇਰਾ ਬਾਬੇ ਦਾ ਨਾਮ ਤਾਂ ਕੁਛ ਮੈਨੂੰ ਪਤਾ ਨਹੀਂ ਕਿਆ ਕੀ ਆ ਬਾਈ, ਕਲੈਤਪੁਰੀ। ਹਾਂਜੀ, ਇਹ ਬਾਬਾ ਜਿਹੜਾ ਡੇਰਾ ਗਾ ਕਲੈਤਪੁਰੀ ਦਾ ਡੇਰਾ ਬਣਿਆ ਹੋਇਆ ਅਤੇ ਇਸ ਹਵੇਲੀ ਦੇ ਸਾਹਮਣੇ ਬਿਲਕੁਲ ਸਾਹਮਣੇ ਸਥਿਤ ਹੈ। ਅਤੇ ਕਿਉਂਕਿ ਸਾਰੇ ਪਿੰਡ ਦੀ ਸਰਧਾ ਗੀ ਇਸ ਡੇਰੇ ਵਿੱਚ, ਅਤੇ ਪਰਮਾਤਮਾ ਸਾਰਾ ਸਾਰੇ ਪਿੰਡ ਨੂੰ ਤੰਦਰੁਸਤੀ ਬਖਸ਼ੇ। ਇੱਦਾਂ ਹੀ ਜਿਵੇਂ ਕਿ ਪਰਮਾਤਮਾ ਹੁਣ ਇਸ ਪਿੰਡ ਨੂੰ ਤਰੱਕੀਆਂ ਬਖਸ਼ ਰਿਹਾ, ਉਵੇਂ ਇੱਦਾਂ ਹੀ ਸਦਾ ਹੀ ਤਰੱਕੀਆਂ ਬਖਸ਼ਦਾ ਰਹੇ ਅਤੇ ਸਦਾ ਹੀ ਪਿੰਡ ਤਰੱਕੀਆਂ ਕਰੇ। ਅਤੇ ਜਿਵੇਂ ਕਿ ਆਹ ਸਾਡੇ ਤੁਹਾਡੇ ਸਾਹਮਣੇ ਆ ਸਾਰਾ ਕੁਝ। ਅਤੇ ਅੱਜ ਆ ਤੁਹਾਨੂੰ ਦਿਖਾਉਂਦੇ ਆ ਇੱਥੇ ਕੀ ਸਿਸਟਮ ਆ ਵੀ ਦੇਖੀਏ। ਆਹ ਦੇਖੋ, ਆਹ ਪਤਾ ਨਹੀਂ ਕੀ ਸਿਸਟਮ ਲਾਇਆ ਹੋਇਆ ਸੀ ਇਹਦੇ ਵਿੱਚ, ਸਾਰੀ ਚੀਜ਼ ਇਹ ਕੱਚੀ ਜੀ ਮਿੱਟੀ ਦਾ ਬਣਿਆ ਹੋਇਆ ਕੁਛ। ਅੱਛਾ, ਇਹ ਉੱਪਰੋਂ ਮਮਟੀ ਦਾ ਆ ਗਿਆ ਜੀ। ਅਤੇ ਦੇਖੋ ਸਾਰਾ ਆਹ ਮਸੂਰੀ ਇੱਟਾਂ, ਆਹ ਦੇਖੋ, ਇੱਦਾਂ ਦੀ ਹੁਣ ਕਿਸੇ ਭੱਠੇ ਦੇ ਵਿੱਚ ਕੋਈ ਇਹੋ ਜਿਹੀ ਮਸ਼ਹੂਰੀ ਇੱਟ ਨਹੀਂ ਪੱਥੀ ਜਾਂਦੀ, ਇੰਨੀ ਪੱਕੀ ਇੱਟ ਹੁੰਦੀ ਹੈ ਇਹ ਬਹੁਤ ਜ਼ਿਆਦਾ। ਹੁਣ ਦੀ ਚਿਨਾਈ ਵੇਲੇ ਤਾਂ ਤੁਸੀਂ ਅੱਧ ਦੇ ਮੁਕਾਬਲੇ ਰਹਿ ਗਏ ਕਿ ਜੇ ਆਹ ਚਿਨਾਈ ਕਰਨੀ ਹੋਵੇ ਤਾਂ ਦੁੱਗਣਾ ਸਮਾਂ ਲੱਗੇ, ਕਿਉਂਕਿ ਇੰਨਾ ਸਮਾਂ ਕੋਈ ਲਾਉਂਦਾ ਨਹੀਂ। ਜੇ ਕੋਈ ਆਪਣੀਆਂ ਹੁਣ ਇੱਟਾਂ ਦੀਆਂ ਜਿਵੇਂ ਪਾਉਣ ਲੱਗ ਰਹੇ ਨੇ ਮਕਾਨ, ਕਹਿੰਦਾ ਵੀ ਜਲਦੀ ਤੋਂ ਜਲਦੀ ਪਾ ਦਿਓ। ਅਤੇ ਜਿਵੇਂ ਕਿ ਸਾਰਿਆਂ ਨੇ ਬਈ ਇਸ ਹਵੇਲੀ ਦੇ ਦਰਸ਼ਨ ਮੰਨ ਲਓ ਕਰ ਲਈ ਹੋਣਗੇ, ਆਪਾਂ ਦਰਸ਼ਨ ਕਹਿ ਸਕਦੇ ਹਾਂ ਇੱਕ ਤਰ੍ਹਾਂ, ਕਿ ਉਹ ਪੁਰਾਣੀ ਚੀਜ਼ ਆ, ਪੁਰਾਣੀ ਚੀਜ਼ ਦੇ ਤੇ ਦਰਸ਼ਨ ਹੀ ਹੁੰਦੇ ਆ, ਕਿ ਉਹ ਸਬੱਬੀ ਦੇਖ ਸਕਦਾ ਉਹ ਚੀਜ਼ ਨੂੰ। ਅਤੇ ਜੇ ਕੋਈ ਆਮ ਚੀਜ਼ ਹੋਵੇ ਆਪਾਂ ਉਹਨੂੰ ਹਰ ਰੋਜ਼ ਦੇਖਦੇ ਹਾਂ, ਕਿਉਂਕਿ ਇਸ ਪਿੰਡ ਦੇ ਵਿੱਚ ਇਹੋ ਜਿਹੇ ਵਿੱਚ ਲੋਕ ਹੋਣਗੇ ਜਿਹਨੇ ਅੱਜ ਤੱਕ ਅੰਦਰੋਂ ਹਵੇਲੀ ਦੇਖੀ ਨਹੀਂ ਹੋਣੀ। ਜੀਵਨ ਸਿੰਘ ਵਾਲੇ ਦੇ ਵਿੱਚ ਇੱਦਾਂ ਦੇ ਹੋਣਗੇ ਬਾਈ ਬੰਦੇ ਹੈਗੇ ਆ। ਅਤੇ ਆਹ ਦੇਖੋ ਮੁੰਡਾ ਆਪਾਂ ਨੂੰ ਦੱਸ ਰਿਹਾ, ਕਿਉਂਕਿ ਮੇਰੇ ਨਾਲ ਖੁਦ ਆਪਣਾ ਰਿਸ਼ਤੇਦਾਰ ਆਇਆ ਹੋਇਆ ਸੀਗਾ ਅਤੇ ਮੈਂ ਇਹਨੂੰ ਪੁੱਛਿਆ ਹਵੇਲੀ ਬਾਰੇ ਅਤੇ ਇਹ ਮੈਨੂੰ ਇੱਥੇ ਹਵੇਲੀ ਤੱਕ ਲੈ ਕੇ ਆਇਆ ਅਤੇ ਆਪਣੇ ਹੈਪੀ ਸਰਪੰਚ ਤੱਕ, ਅਤੇ ਉਸ ਨੂੰ ਪੁੱਛਿਆ ਅਤੇ ਉਸਨੇ ਪਹਿਲੇ ਬੋਲ ਬਾਈ ਨੇ ਕਹਿ ਤਾ ਵੀ ਜੀ ਬਾਈ ਕਰ ਸਕਦੇ ਹੋ ਤੁਸੀਂ ਵੀਡੀਓ ਅੰਦਰੋਂ, ਅਤੇ ਆਪਾਂ ਨੇ ਵੀਡੀਓ ਕੀਤੀ। ਅਤੇ ਜਿਵੇਂ ਆਪਾਂ ਤੁਹਾਨੂੰ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਅਤੇ ਪੁਰਾਣੇ ਤੇ ਪੁਰਾਣੇ ਹਤਿਆ ਇਤਿਹਾਸ ਬਾਰੇ ਹਰ ਇੱਕ ਚੀਜ਼ ਆਪਾਂ ਇਸ ਚੈਨਲ ਦੇ ਉੱਪਰ ਪਾਇਆ ਕਰਾਂਗੇ। ਅਤੇ ਇੱਕ ਇਹਦੇ ਦੂਸਰੀ ਸਾਈਡ ਆ ਹਵੇਲੀ ਆ, ਇਹ ਦੋ ਭਰਾਵਾਂ ਦੀਆਂ ਹਵੇਲੀਆਂ ਹੋਣਗੀਆਂ ਮੈਨੂੰ ਇੱਦਾਂ ਲੱਗਦਾ, ਕਿਉਂਕਿ ਮੈਨੂੰ ਇੱਦਾਂ ਪੂਰੀ ਇਸ ਹਿਸਟਰੀ ਬਾਰੇ ਨੌਲੇਜ ਨਹੀਂ। ਅਤੇ ਇੱਕ ਕੋਈ ਪੁਰਾ ਜੇ ਕੋਈ ਬਜ਼ੁਰਗ ਆਇਆ ਨੀਚੇ, ਆਪਾਂ ਉਸ ਤੋਂ ਪੁੱਛ ਕੇ ਆਪਾਂ ਸਾਰੀ ਐਡਿਟ ਕਰਕੇ ਵੀਡੀਓ ਆਪਾਂ ਇਹਦੇ ਵਿੱਚ ਸ਼ਾਮਲ ਕਰ ਦਾਂਗੇ। ਅਤੇ ਜਿਵੇਂ ਕਿ ਇੱਧਰੋਂ ਦੋ ਹਵੇਲੀਆਂ, ਇੱਕ ਇੱਧਰਲੀ ਸਾਈਡ ਆ, ਇੱਧਰਲੀ ਹਵੇਲੀ ਵੀ ਦਿਖਾ ਦੇ ਬਈ, ਉੱਪਰੋਂ ਹੀ ਦਿਖਾ ਦੇ, ਕਿਉਂਕਿ ਉੱਧਰ ਪਰਿਵਾਰ ਉਸ ਹਵੇਲੀ ਦੇ ਵਿੱਚ ਰਹਿ ਰਿਹਾ, ਕਿਉਂਕਿ ਤੁਹਾਨੂੰ ਪਤਾ ਲੱਗਦਾ ਹੋਊ ਜਿਵੇਂ ਕਿ ਉਹ ਦੇਖੋ ਏ ਸੀ ਫਿੱਟ ਕੀਤਾ ਹੋਇਆ ਅਤੇ ਉੱਪਰੋਂ ਉਹ ਨੀਚੇ ਹੁਣ ਦੇ ਜ਼ਮਾਨੇ ਦਾ ਸਟਾਰਟਰ ਵਗੈਰਾ ਲੱਗਿਆ ਹੋਇਆ, ਕਿਉਂਕਿ ਉਹ ਫਿਟਿੰਗ ਸਾਰੀ ਉੱਪਰੋਂ ਹਵੇਲੀ ਸਾਰੀ ਸਿਸਟਮ ਪੁਰਾਣੇ ਹੀ ਹੈਗਾ। ਅਤੇ ਜਿਵੇਂ ਉੱਧਰੋਂ ਸਾਰਾ ਦਿਸ ਰਿਹਾ, ਕਿਉਂਕਿ ਉੱਧਰ ਪਰਿਵਾਰ ਆ, ਚੱਲ ਆਪਾਂ ਬਾਹਲੀ ਵੀਡੀਓ ਨਹੀਂ ਆਪਾਂ ਕਵਰ ਕਰ ਸਕਦੇ ਉਸ ਹਵੇਲੀ ਦੀ। ਕਈ ਵਾਰ ਕਿਸੇ ਤਰ੍ਹਾਂ ਦਾ ਕੋਈ ਪਰਿਵਾਰ ਬੱਚਾ ਫਿਰਦਾ ਹੁੰਦਾ, ਆਪਾਂ ਇਹ ਚੀਜ਼ਾਂ ਨਹੀਂ ਦਿਖਾ ਸਕਦੇ। ਅਤੇ ਚਲੋ ਬਈ ਸਾਰਿਆਂ ਦਾ ਇਸ ਤਰ੍ਹਾਂ ਜਿਵੇਂ ਕਿ ਆਪਣੀਆਂ ਵੀਡੀਓ ਆਉਂਦੀਆਂ ਨੇ, ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਨੇ ਇਹ ਵੀਡੀਓ ਦੇਖ ਲਈ, ਹਰ ਇੱਕ ਬੰਦੇ ਦਾ ਫਰਜ਼ ਬਣਦਾ ਵੀਡੀਓ ਦੇਖ ਕੇ ਆਪਣੀ ਵੀਡੀਓ ਨੂੰ, ਪੇਜ ਨੂੰ ਫੋਲੋ ਕਰ ਲਓ ਅਤੇ ਵੀਡੀਓ ਨੂੰ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਨੂੰ ਹਰ ਇੱਕ ਵੀਡੀਓ ਦਿਖਾਈ ਜਾਇਆ ਕਰੇ। ਕੋਸ਼ਿਸ਼ ਆ ਵੀ ਆਪਾਂ ਸਾਫ਼ ਸੁਥਰੀ ਚੀਜ਼, ਕੋਈ ਦਿਲੋਂ ਸੱਚੀ ਚੀਜ਼ ਦਿਖਾਇਆ ਕਰਾਂਗੇ, ਕਿਉਂਕਿ ਇੱਦਾਂ ਦਾ ਨਹੀਂ ਹੈਗਾ ਵੀ ਕੋਈ ਚੀਜ਼ ਝੂਠ ਮਾਰ ਕੇ ਜਾਂ ਕੋਈ ਇੱਦਾਂ ਦੀ ਪਾਤੀ, ਆਪਾਂ ਇੱਦਾਂ ਦੀ ਕੋਈ ਚੀਜ਼ ਨਹੀਂ ਦਿਖਾਉਂਦੇ ਹੈਗੇ ਇਸ ਵਿੱਚ। ਅਤੇ ਜਿੰਨਾ ਵੀ ਕੋਈ ਦਿਖਾਵਾਂਗੇ ਚੀਜ਼ ਓਰੀਜਨਲ ਦਿਖਾਵਾਂਗੇ। ਸਾਰੇ ਜਾਣੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰਨਾ ਅਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ, thank you.